ਦੇਖੋ, ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਉਸ ਮੁੱਦੇ ਤੇ ਆਈ ਸੀ ਜਿਹਦੇ 'ਚ ਇਹ ਸੀ ਕਿ ਰਿਸ਼ਵਤ ਨਹੀਂ ਹੋਏਗੀ, ਸਧਾਰਨ ਰਵਾਂਗੇ ਅਸੀਂ, ਲੋਕਾਂ ਦੀ ਗੱਲ ਕਰਾਂਗੇ। ਤੇ ਹੁਣ ਤਾਂ ਇਹ ਹੋਇਆ ਪਿਆ ਵੀ ਰਿਸ਼ਵਤ ਅੱਗੇ ਤੋਂ ਜ਼ਿਆਦਾ ਵਧੀ ਹੋਈ, ਸਧਾਰਨ ਦਾ ਨਾਮ ਤਾਂ ਕੋਈ ਚੀਜ਼ ਹੀ ਹੈ ਨਹੀਂ ਕੁਝ ਵੀ।
ਜੀ।
ਔਰ ਦੋ ਦੋ Z+ securities, ਝੂਠ, ਬਾਕੀ ਝੂਠ ਤਾਂ ਸਾਰਿਆਂ ਦੇ ਸਾਹਮਣੇ ਆਉਂਦੇ ਨੇ। ਇੱਕ ਨਾ ਜਿਹੜਾ ਇਹ ਕਹਿੰਦੇ ਸੀ, ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਡਿਸੀਜਨ ਲਿਆ ਸੀਗਾ ਪੱਕਾ, ਜਿਹਦੀ ਨੋਟੀਫਿਕੇਸ਼ਨ ਹੋਈ ਗਜ਼ਟਿਡ, ਉਹ ਸੀਗੀ, ਇਹ ਕਹਿੰਦੇ ਸੀ ਅਸੀਂ ਇੱਕ MLA ਇੱਕ ਪੈਨਸ਼ਨ ਕਰਤੀ। ਅਸਲ 'ਚ ਉਹ ਪਹਿਲਾਂ ਹੀ ਇੱਕ MLA ਇੱਕ ਪੈਨਸ਼ਨ ਹੈ ਔਰ ਇਹਨਾਂ ਨੇ ਆਪਣੀ ਸਗੋਂ ਪੈਨਸ਼ਨ ਵਧਾ ਲਈ ਹੋਈ ਹੈ। ਤੇ ਸਿਰਫ ਕਹੀ ਜਾਂਦੇ ਆ 50,000 ਨੌਕਰੀ। ਤੁਸੀਂ ਉਹਨਾਂ ਕੋਲ ਪੁੱਛੋ ਵੀ ਕਿਹੜੀਆਂ 50,000 ਨੌਕਰੀ ਦਿੱਤੀ? 5,000 ਬੰਦੇ ਨੂੰ ਤਾਂ ਤੁਸੀਂ ਤਨਖਾਹ ਨਹੀਂ ਦੇ ਪਾ ਰਹੇ। ਇਹ ਗੱਲ ਠੀਕ ਹੈ।
ਇਹ ਮਾਡਲ ਬਣਾਉਣਗੇ ਵੀ ਹਾਂ ਪੰਜਾਬ ਨੂੰ ਵਧੀਆ ਪੋਜ਼ਿਟਿਵ ਆਉਣਗੇ ਕਿ
ਨਹੀਂ ਨਹੀਂ, ਇਹਨਾਂ ਦਾ ਨਾ ਨਾ, ਇਹਨਾਂ ਦਾ ਮਾਡਲ ਤਾਂ ਹੈ ਹੀ ਨਹੀਂ ਕੋਈ ਵੀ, ਇਹਨਾਂ ਦਾ ਫੇਲ ਮਾਡਲ ਹੈ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕੰਮ ਕਰਦੀ ਹੈ, ਉਸ ਹਿਸਾਬ ਨਾਲ ਉਹਨਾਂ ਨੇ ਦਿੱਲੀ ਨੂੰ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਭੁਲਾ ਦੇਣਾ ਹੈ ਕਿ ਦਿੱਲੀ ਕਿਵੇਂ ਦੀ ਹੋਈ। ਔਰ ਫਿਰ ਇਹਨਾਂ ਨੂੰ ਫਿਰ ਉੱਥੇ ਬੋਲਣਾ ਨਹੀਂ ਆ ਰਿਹਾ। ਹੁਣ ਕੱਲ੍ਹ ਦੇ ਆਪਣੇ ਮੁੱਖ ਮੰਤਰੀ ਜੀ ਕਹੀ ਜਾਂਦੇ ਨੇ ਵੀ ਅਸੀਂ ਪੰਜਾਬ ਨੂੰ ਮਾਡਲ ਬਣਾਵਾਂਗੇ। ਉਹ ਭਾਈ ਸਾਹਿਬ, ਉਹਨਾਂ ਨੂੰ ਆਪ ਤੁਹਾਡੇ ਅੱਗੇ ਹੱਥ ਜੋੜੇ ਕਿ ਜਿਹੜੇ ਜਿੰਨਾ ਕੁ ਮਾਡਲ ਤੁਸੀਂ ਪਹਿਲਾਂ ਬਣਾਇਆ ਨਾ, ਪਲੀਜ਼ ਉੱਦਾਂ ਦਾ ਮਾਡਲ ਨਾ ਬਣਾਓ। ਜੇ ਪੰਜਾਬ ਦਾ ਮਾਡਲ ਬਣਾਉਣਾ ਤੇ ਫਿਰ ਪੰਜਾਬ ਦਾ ਮਾਡਲ ਬਣਾਓ, ਉਹ ਨਹੀਂ ਵੀ ਦਿੱਲੀ ਤੋਂ ਚੱਕ ਕੇ ਮਾਡਲ ਲਿਆ ਕੇ ਤੇ ਫਿਰ ਪੰਜਾਬ ਵਿੱਚ। ਜਿਵੇਂ ਹੁਣ ਆਪਾਂ ਇਹਨਾਂ ਦੀ ਕਾਂਗਰਸ ਦੀ ਗੱਲ ਕੀਤੀ ਹੈ ਕਿ ਇਹਨਾਂ ਨੇ ਜੋ ਸਤਿਆਨਾਸ਼ ਕੀਤਾ, ਤੇ ਅਕਾਲੀ ਕੀ ਕੀਤੇ ਨੇ ਇਹਨਾਂ ਨੇ?
ਜੀ।
ਸਿੱਖ ਧਰਮ ਦਾ ਜਮੇ ਸਤਿਆਨਾਸ਼ ਕਰਤਾ ਕਿ ਦਿੱਲੀ ਵਾਲਿਆਂ ਨੇ ਸਿਰਫ ਇੱਥੇ ਮਾਡਲ ਹੀ ਨਹੀਂ ਦਿੱਤਾ ਜਿਹੜਾ ਉਹਨਾਂ ਦਾ ਆਪਣਾ ਫੇਲ ਹੋ ਗਿਆ, ਉਹਨਾਂ ਨੇ ਪੰਜਾਬ ਦੀ ਲੁੱਟ ਬਹੁਤ ਕੀਤੀ।
ਜੀ।
ਸੱਤੇ ਤੋਂ ਤੁਹਾਡੀਆਂ ਰਾਜ ਸਭਾ ਦੀਆਂ ਮੈਂਬਰਾਂ ਸੀਟਾਂ ਗਈਆਂ, ਹਰ ਇੱਕ ਡਿਪਾਰਟਮੈਂਟ ਦੇ ਵਿੱਚ ਤੁਸੀਂ ਨਜਾਇਜ਼ ਬੰਦੇ ਵਿੱਚ ਬਿਠਾਈ ਬੈਠੇ ਹੋ, ਕੋਠੀਆਂ ਤੁਸੀਂ ਮੱਲੀ ਬੈਠੇ ਹੋ।
ਹੂੰ। ਜੀ।
ਭਗਵੰਤ ਮਾਨ ਉਹਨਾਂ ਨੂੰ ਤੁਸੀਂ ਬੋਲਣ ਕਿੱਥੇ ਦਿੰਦੇ ਹੋ? ਉਹਨਾਂ ਤੋਂ ਤੁਸੀਂ ਇੱਕ ਰਬੜ ਸਟੈਂਪ ਬਣਾਇਆ ਹੋਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਗਪਾਲ ਸਿੰਘ ਸਿੱਧੂ ਤੁਹਾਡਾ ਸਵਾਗਤ ਕਰਦਾ ਜੀ ਇਸ ਚੈਨਲ ਤੇ। ਤੇ ਅੱਜ ਅਸੀਂ ਬੈਠੇ ਹਾਂ ਜੀ dr daler singh multani ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਾਣ ਪਹਿਚਾਣ ਦੇ ਤਾਂ ਮੁਹਤਾਜ ਹੈ ਨਹੀਂ ਗੇ, ਪਰ ਜਿੰਨਾ ਕੁ ਸਾਨੂੰ ਪਤਾ ਗਾ, ਸੇਵਾ ਮੁਕਤ ਹੋਣ ਤੋਂ ਬਾਅਦ ਵੀ ਇਹ ਆਪਣਾ ਫਰਜ਼ ਨਿਭਾ ਰਹੇ ਨੇ ਇੱਕ ਚੰਗਾ ਨਾਗਰਿਕ ਹੋਣ ਦਾ, ਤੇ ਬਹੁਤ ਤਰ੍ਹਾਂ ਦੀ ਇਹ ਸਮਾਜ ਸੇਵਾ ਕਰ ਰਹੇ ਨੇ ਆਪਦੇ ਬਲਬੂਤੇ ਤੇ। ਤੇ ਸਵਾਗਤ ਕਰਦੇ ਹਾਂ ਜੀ ਦੁਬਾਰਾ ਤੋਂ ਫਿਰ ਤੁਹਾਡਾ ਅਸੀਂ।
ਸਤਿ ਸ਼੍ਰੀ ਅਕਾਲ ਜੀ।
ਜੀ ਜੀ। ਤੇ ਡਾਕਟਰ ਸਾਹਿਬ, ਇੱਕ ਹੁਣੇ ਤਾਜ਼ਾ ਤਾਜ਼ਾ ਗੱਲਬਾਤ ਆਈ ਹੈ ਸਾਹਮਣੇ ਵੀ ਦਿੱਲੀ 'ਚ ਚੋਣਾਂ ਸੀਗੀਆਂ ਜੀ, ਤੇ ਚੋਣਾਂ 'ਚ ਇੱਕ ਪਾਰਟੀ ਦੀ ਹਾਰ ਹੋਈ ਹੈ, ਇੱਕ ਦੀ ਜਿੱਤ ਹੋਈ ਹੈ। ਵੈਸੇ ਪੰਜਾਬ 'ਚ ਦੇਖਿਆ ਜਾਵੇ ਤਾਂ ਉਹਨਾਂ ਨੇ ਜਿੱਤ ਵਾਲੀ ਪਾਰਟੀ ਦਾ ਉਹ ਕੋਈ ਜਸ਼ਨ ਨਹੀਂ ਮਨਾ ਰਹੇ, ਪਰ ਉਹ ਹਾਰ ਵਾਲੀ ਪਾਰਟੀ ਦਾ ਜ਼ਰੂਰ ਉਹ ਉਹਨਾਂ ਨੂੰ ਪੰਜਾਬੀਆਂ ਨੂੰ ਖੁਸ਼ੀ ਹੈ ਇੱਕ ਤਰ੍ਹਾਂ ਦੀ ਕਹਿ ਸਕਦੇ ਆਪਾਂ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਦੋਂ ਤੱਕ ਸਿੱਧੂ ਸਾਹਿਬ ਆਪਾਂ ਜਿੱਤ ਹਾਰ ਦੀ ਗੱਲ ਕਰਦੇ ਹਾਂ, ਇਹ ਤਾਂ ਜਦੋਂ ਦੋ ਪਹਿਲਵਾਨ ਲੜਦੇ ਆ, ਉਹ ਤਾਂ ਜਿੱਤ ਹਾਰ ਤਾਂ ਹੁੰਦੀ ਹੈ।
ਜੀ,
ਪਰ ਕਈ ਜਿੱਤਾਂ ਜਾਂ ਕਈ ਹਾਰਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਇੱਕ ਹਿਸਟਰੀ ਬਣ ਜਾਂਦੀਆਂ ਨੇ। ਇਹ ਵਾਲੀ ਜਿਹੜੀ ਜੇ ਕੋਈ ਜਦੋਂ ਮੈਂ ਪਰਸਨਲ ਤੌਰ ਤੇ ਉੱਤੇ ਸੋਚਦਾ ਤਾਂ, ਕਿਉਂਕਿ ਥੋੜ੍ਹੀ ਕੁ ਦੇਰ ਵਾਸਤੇ ਮੈਂ ਵੀ ਇਸ ਪਾਰਟੀ ਦੇ ਵਿੱਚ ਬਿਲਕੁਲ ਹੀ ਬਰੀਫ, ਜਿਹਨੂੰ ਕਹਿੰਦੇ ਕੁਝ ਦਿਨ ਜਿਹੜੇ ਹੈਗੇ ਆ, ਉਹ ਮੈਂ ਵੀ ਸਵਾਦ ਲੈ ਕੇ ਦੇਖਿਆ ਵਿੱਚ।
ਜੀ, ਜਦੋਂ ਸਟਾਰਟਿੰਗ 'ਚ ਸੀ?
ਨਹੀਂ, ਉਦੋਂ ਤਾਂ ਇਹ ਗੱਲ ਠੀਕ ਹੈ ਕਿ ਮੈਂ ਇਹਨਾਂ ਦਾ ਸਪੋਰਟਰ ਸੀ, ਲੇਕਿਨ ਜਦੋਂ ਮੈਂ ਰਿਟਾਇਰ ਹੋਇਆ ਉਸ ਤੋਂ ਬਾਅਦ ਵੀ ਇੱਦਾਂ ਕਹਿ ਲਓ ਕਿ ਜ਼ਬਰਦਸਤੀ ਕਿਸੇ ਦੇ ਝਾਂਸੇ 'ਚ ਆ ਕੇ ਤਾਂ 2, 4, 10 ਦਿਨ ਮੈਂ ਵੀ ਵਿੱਚ ਐਂਟਰ ਕੀਤੇ, ਲੇਕਿਨ ਉਹ ਜਦੋਂ ਮੈਂ ਵਿੱਚ ਵੜਿਆ ਤਾਂ ਉਹ ਮੈਨੂੰ ਗੱਲ ਜਿਹੜੀ ਜ਼ਿਆਦਾ ਚੰਗੀ ਨਹੀਂ ਲੱਗੀ। ਚਲੋ, that is a different issue. ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਦਿੱਲੀ ਦੇ ਵਿੱਚ ਇਹਨਾਂ ਦੀ ਜਿਹੜੀ ਹਾਰ ਹੈ ਉਹ ਇਸ ਕਰਕੇ ਹਿਸਟੋਰਿਕ ਹੈਗੀ ਹੈ ਕਿ ਇਹ ਜਿਹੜੀ ਪਾਰਟੀ ਹੈ, ਖਾਸ ਕਰਕੇ ਆਮ ਆਦਮੀ ਪਾਰਟੀ, ਇਹਦੇ ਬਾਰੇ 'ਚ ਮੈਂ 2020-21 ਦੇ ਵਿੱਚ ਇਹ ਗੱਲ ਲਿਖ ਦਿੱਤੀ ਸੀ ਕਿ ਇਹ ਬਹੁਤ ਵੱਡੀ ਛੂਤ ਦੀ ਬਿਮਾਰੀ ਹੈ
ਜੀ ਓਕੇ।
ਜਿਹੜੀ 2024 'ਚ ਬਹੁਤ ਸਾਰੇ ਲੋਕਾਂ ਨੂੰ ਲੱਗੇਗੀ।
ਹੂੰ
ਉਹ ਮੇਰਾ ਕਹਿਣ ਦਾ ਮਤਲਬ ਸੀਗਾ ਕਿ ਦੇਖੋ, ਇਹ ਜਿਹੜੀਆਂ ਫਰੀਬੀਜ਼ ਹੈਗੀਆਂ ਨੇ, ਮੁਫਤਖੋਰੀ, ਇਹ ਚੱਲੀ ਤਾਂ ਕਾਫੀ ਪਹਿਲਾਂ ਵੀ ਹੈ, ਵੈਸੇ ਤਾਂ ਬਹੁਤ ਪੁਰਾਣੀ ਹੈਗੀ ਹੈ ਕਿ ਸਾਊਥ ਤੋਂ ਚੱਲੀ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਭਾਵੇਂ ਛੋਟੇ ਤੌਰ 'ਤੇ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ 96 97 ਵਿੱਚ ਸ਼ੁਰੂ ਕੀਤੀ, ਲੇਕਿਨ ਇਹ ਵੱਧ ਕੇ ਹੁਣ ਐਡੀ ਕੁ ਜ਼ਿਆਦਾ ਵੱਧ ਗਈ ਸੀ ਕਿ ਦੂਜੀਆਂ ਪਾਰਟੀਆਂ ਮਜਬੂਰ ਹੋ ਗਈਆਂ ਕਿ ਤੁਸੀਂ ਜੋ ਇਹ ਕਰਦੇ ਆ, ਜੋ ਜਿਸ ਤਰ੍ਹਾਂ ਜਿਸ ਢੰਗ ਦੇ ਨਾਲ ਇਹਨਾਂ ਨੇ ਪੰਜਾਬ ਵਿੱਚ ਕੀਤੀਆਂ ਤੇ ਫਿਰ ਹੋਰ ਵਧਾ ਵਧਾ ਚੜ੍ਹਾ ਕੇ ਪਹਿਲਾਂ ਦਿੱਲੀ 'ਚ ਕੀਤੀਆਂ, ਫਿਰ ਉਹਦਾ ਪੰਜਾਬ ਵਿੱਚ ਬੈਕਲੈਸ਼ ਹੋਇਆ, ਫਿਰ ਉਸ ਤੋਂ ਬਾਅਦ ਫਿਰ ਦਿੱਲੀ 'ਚ ਹੋਇਆ, ਤੇ ਹੁਣ ਇਸ ਵਕਤ ਉਹ ਸਾਰੀਆਂ ਪਾਰਟੀਆਂ ਇੱਥੇ ਫਸ ਗਈਆਂ ਸੀ ਕਿ ਇਹ ਮੁਫਤਖੋਰੀ ਜਿਹੜੀ ਹੈ ਇਹ ਆਪਣਾ ਨੁਕਸਾਨ ਹੋਰ ਵੀ ਜ਼ਿਆਦਾ ਕਰੇਗੀ ਤੇ ਇਹਦਾ ਓਰੀਜੀਨੇਟਰ ਜਿਹੜਾ ਹੈਗਾ ਉਹ ਕੇਜਰੀਵਾਲ ਹੀ ਮੰਨਿਆ ਜਾਏਗਾ ਜਾਂ ਆਮ ਆਦਮੀ ਪਾਰਟੀ ਮੰਨੀ ਜਾਏਗੀ।
ਜੀ, ਜੀ,
ਇਸ ਕਰਕੇ ਇਹ ਜਿਹੜੀ ਇਹਨਾਂ ਦੀ ਹਾਰ ਹੈ ਉਹ ਹਿਸਟੋਰਿਕ ਬਣ ਜਾਣੀ ਹੈ, ਕਿਉਂਕਿ ਇਹਨਾਂ ਨੇ 11, 11.5 ਸਾਲ ਰਾਜ ਕੀਤਾ ਦਿੱਲੀ 'ਚ ਔਰ ਦਿੱਲੀ ਦੇਸ਼ ਦੀ ਰਾਜਧਾਨੀ ਹੈ।
ਜੀ, ਜੀ,
ਜੋ ਰਾਜਧਾਨੀ ਦੇ ਵਿੱਚ ਵਾਪਰਦਾ ਹੈ ਉਹ ਸਾਰੇ ਵਰਲਡ ਨੂੰ ਪਤਾ ਲੱਗਦਾ ਹੈ। ਜਿਹੜਾ ਇੱਕੜ ਦੁੱਕੜ ਕਰਕੇ ਕਦੀ ਪੰਜਾਬ ਵਿੱਚ ਵਾਪਰ ਗਿਆ, ਕਦੀ ਰਾਜਸਥਾਨ 'ਚ ਵਾਪਰ ਗਿਆ, ਜਾਂ ਕਰਾਂ ਕਿਤੇ ਮੱਧ ਪ੍ਰਦੇਸ਼ 'ਚ ਵਾਪਰ ਗਿਆ, ਬੰਗਾਲ 'ਚ, ਉਹ ਕਦੀ ਕਦੀ ਹੁੰਦਾ।
ਜੀ,
ਲੇਕਿਨ ਦਿੱਲੀ 'ਚ ਜੋ ਵੀ ਵਾਪਰਦਾ ਉਹ ਹਰ ਰੋਜ਼ ਸਾਰੇ ਵਰਲਡ 'ਚ ਜਾਂਦਾ ਹੈ।
ਜਾਂਦਾ।
ਉੱਥੇ ਜਦੋਂ ਵੀ ਗੱਲ ਹੁੰਦੀ ਸੀ ਗੰਦੀ ਹਵਾ, ਗੰਦਾ ਪਾਣੀ ਔਰ ਟੁੱਟੀਆਂ ਸੜਕਾਂ, ਲਾਅ ਐਂਡ ਆਰਡਰ, ਲੁੱਟਾਂ ਖੋਹਾਂ, ਬਲਾਤਕਾਰ, ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਇਹ ਬਹੁਤ ਹੀ ਗਲਤ ਇੰਪ੍ਰੈਸ਼ਨ ਦੇ ਰਹੀਆਂ ਸੀ, ਜਦੋਂ ਕਿ ਅੱਜ ਦੀ ਡੇਟ 'ਚ ਅਸੀਂ ਥੋੜ੍ਹਾ ਜਿਹਾ ਮੰਨਦੇ ਹਾਂ ਕਿ ਇੰਡੀਆ ਔਨ the rise ਹੈ।
ਹੂੰ ਜੀ, ਜੀ।
ਕਈ ਗੱਲਾਂ ਜਿਹੜੀਆਂ ਚੰਗੀਆਂ ਵੀ ਹੋ ਰਹੀਆਂ ਨੇ, ਮਾੜੀਆਂ ਵੀ ਹੋ ਰਹੀਆਂ ਨੇ, ਕਈ ਚੰਗੀਆਂ ਵੀ ਹੋ ਰਹੀਆਂ ਵਿੱਚ ਜਿਹੜੀਆਂ। ਲੇਕਿਨ ਇਸ ਕਰਕੇ ਨਾ ਇਹ ਪਾਰਟੀ ਨੇ ਮਤਲਬ ਲੋਕਾਂ ਨੂੰ ਦੁਰਾਹੇ ਪਾਤਾ, ਕੁਰਾਹੇ ਪਾਤਾ, ਰਾਦਰ ਇਨ that sense.
ਜੀ। Okay.
ਉਹ ਜਿਹੜੀ ਕੁਰੀਤੀ ਹੈਗੀ ਹੈ, ਉਹਦਾ ਇੱਕ ਤਾਂ ਉਹਦੇ 'ਤੇ ਥੋੜ੍ਹਾ ਜਿਹਾ ਚੈੱਕ ਲੱਗੇਗਾ।
ਜੀ।
ਇਸੇ ਕਰਕੇ ਪੰਜਾਬ ਵਾਲੇ ਖੁਸ਼ ਨੇ, ਕਿਉਂਕਿ ਪੰਜਾਬ 'ਚ ਲੋਕ ਦੁਖੀ ਬਹੁਤ ਨੇ ਇਹਨਾਂ ਤੋਂ ਕਿ ਜਿੰਨਾ ਕਿ ਝੂਠ ਮਾਰਦੇ ਨੇ, ਜਿੰਨਾ ਕਿ ਯੂ ਟਰਨ ਲੈਂਦੇ ਨੇ, ਜਿੰਨੀਆਂ ਕਿ ਇਹਨਾਂ ਦੀਆਂ ਗਲਤ ਪਾਲਿਸੀਜ਼ ਨੇ।
ਹੂੰ। ਜੀ।
ਔਰ ਉੱਪਰੋਂ ਇਹ ਫਾਇਦਾ ਇਹ ਹੋ ਗਿਆ ਕਿਉਂਕਿ ਸੈਂਟਰ ਗਵਰਨਮੈਂਟ ਦੀ ਜਿਹੜੀ ਸਰਕਾਰ ਆ, ਉਹੀ ਦਿੱਲੀ ਦੀ ਸਰਕਾਰ ਬਣ ਗਈ।
ਹੂੰ।
ਤੇ ਹੁਣ ਉਹ ਜਿਹੜਾ ਰੋਜ਼ ਦਾ LG ਦਾ ਤੇ ਸਰਕਾਰ ਦਾ, ਵਿਧਾਨ ਸਭਾ ਦਾ ਜਿਹੜਾ ਝਗੜਾ ਸੀਗਾ, ਇੱਕ ਤਾਂ ਉਹ ਖਤਮ ਹੋ ਜਾਊਗਾ।
ਜੀ।
ਦੂਸਰਾ ਮੇਰੀ ਆਪਣੀ ਸੋਚ ਹੈਗੀ ਹੈ ਕਿ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕੰਮ ਕਰਦੀ ਹੈ, ਉਸ ਹਿਸਾਬ ਨਾਲ ਉਹਨਾਂ ਨੇ ਦਿੱਲੀ ਨੂੰ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਭੁਲਾ ਦੇਣਾ ਹੈ ਕਿ ਦਿੱਲੀ ਕਿਵੇਂ ਦੀ ਹੁੰਦੀ ਸੀ।
ਓਕੇ।
ਇਹ ਗੱਲ ਮੇਰਾ ਆਪਣਾ ਯਕੀਨ ਇਹ ਗੱਲ ਕਹਿੰਦਾ ਹੈ, ਕਿਉਂਕਿ ਉਹਨਾਂ ਦਾ ਫੋਕਸ ਹੋਊਗਾ ਹੁਣ, ਔਰ ਉਸ ਫੋਕਸ ਦੇ ਵਿੱਚ ਉਹ ਆਪਣਾ ਫਾਇਦਾ ਉਠਾਉਣਗੇ। ਤੇ ਚੰਗੀ ਗੱਲ ਹੈ ਫਿਰ, ਜੇ ਕੰਮ ਕਰਕੇ ਆਪਣਾ ਫਾਇਦਾ ਉਠਾਉਂਦਾ ਫਿਰ ਤਾਂ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ। ਗੱਲ ਤਾਂ ਇਹ ਤਾਂ ਬਦਮਾਸ਼ੀ ਕਰਕੇ ਆਪਣਾ ਫਾਇਦਾ ਉਠਾ ਰਹੀ ਸੀ ਕਿ ਜ਼ਰੂਰ ਸੁਧਾਰ ਦੇਣਗੇ।
ਹੂੰ। ਇਹਦੇ ਵਿੱਚ ਹੁਣ ਆਪਾਂ ਪੰਜਾਬ ਵਾਸਤੇ ਕੀ ਨਜ਼ਰੀਆ ਰੱਖ ਸਕਦੇ ਹਾਂ ਜਾਂ ਕੀ ਤੁਹਾਡੀ?
ਉਹਦੇ 'ਚ ਇਹ ਤੁਹਾਡੀ ਗੱਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਲੋਕ ਜਿਹੜੇ ਨੇ ਇਹਨਾਂ ਦੇ ਹਾਰਨ ਤੇ ਖੁਸ਼ ਨੇ, ਇਹ ਗੱਲ ਠੀਕ ਹੈ।
ਇਹ ਮਾਡਲ ਬਣਾਉਣਗੇ ਵੀ ਹਾਂ ਪੰਜਾਬ ਨੂੰ ਵਧੀਆ ਪੋਜ਼ਿਟਿਵ ਆਉਣਗੇ ਕਿ?
ਨਹੀਂ, ਇਹਨਾਂ ਦਾ ਨਾ, ਇਹਨਾਂ ਦਾ ਮਾਡਲ ਤਾਂ ਹੈ ਹੀ ਨਹੀਂ ਕੋਈ ਵੀ, ਇਹਨਾਂ ਦਾ ਫੇਲ ਮਾਡਲ ਹੈ। ਮੈਂ ਕੱਲ੍ਹ ਇੱਕ ਆਰਟੀਕਲ ਲਿਖਿਆ ਹੋਇਆ ਸੀਗਾ, ਜਿਹੜਾ ਮੈਂ ਇੱਕ ਆਰਟੀਕਲ ਜਰਾ ਸੋਚੋ ਦੇ ਨਾਮ ਤੋਂ ਪਿਛਲੇ 8-10 ਸਾਲਾਂ ਤੋਂ ਲਿਖਦਾ, ਉਹਦੇ 'ਚ ਮੈਂ ਲਿਖਿਆ ਹੋਇਆ ਸੀ ਕਿ ਕਿਉਂ ਦਿੱਲੀ ਦਾ ਸਿਹਤ ਤੇ ਸਿੱਖਿਆ ਮਾਡਲ ਕਿਉਂ ਫੇਲ ਹੈ।
ਜੀ। ਜਰਾ ਸੋਚੋ, ਹਾਂਜੀ। ਜੀ।
ਸੋ ਉਹਦੇ 'ਚ ਮੈਂ ਪੂਰੀ ਡਿਟੇਲ ਜਿਹੜੀ ਸੀ। ਇਸੇ ਕਰਕੇ ਇਹਨਾਂ ਦੇ ਕੋਲ ਨਾ ਸਿਸਟਮ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹਦੇ ਕੋਲ ਪੈਸਾ ਹੈ ਨਹੀਂ ਕੋਈ ਵੀ, ਤੇ ਪੈਸੇ ਦੇ ਬਗੈਰ ਤੇ ਤੁਹਾਡਾ ਕੁਝ ਵੀ ਨਹੀਂ ਬਣਨਾ।
ਹੂੰ। ਹੂੰ।
ਔਰ ਨਿੱਤ ਦੀਆਂ ਖਬਰਾਂ ਆ, ਪਿਛਲੇ 2-3 ਦਿਨਾਂ ਤੋਂ ਤੁਸੀਂ ਦੇਖਿਆ ਕਿ ਡੇਰਾਬੱਸੀ ਜ਼ੀਰਕਪੁਰ ਦੀਆਂ ਕਿੰਨੀਆਂ ਖਬਰਾਂ ਆ ਰਹੀਆਂ ਨੇ, ਮਾਈਨਿੰਗ ਦੀਆਂ ਜਿਹੜੀਆਂ ਹੈਗੀਆਂ ਨੇ, ਐਡਮਿਨਿਸਟ੍ਰੇਸ਼ਨ ਜਿਹੜੀ ਝੂਠ ਹੀ ਮਾਰੀ ਜਾਂਦੀ ਹੈ ਵਿੱਚ ਜਿਹੜੀ ਹੈਗੀ ਹੈ ਵੀ ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ।
ਜੀ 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 ਜੀ। ਹੂੰ।
ਔਰ ਉੱਥੇ ਸਭ ਤੋਂ ਵੱਡੀ ਗੱਲ ਹੈਗੀ ਹੈ, ਕਿਉਂਕਿ ਮੈਨੂੰ ਹੋ ਗਿਆ 37 ਸਾਲ ਉੱਥੇ ਡੇਰਾਬੱਸੀ ਬਲਾਕ 'ਚ,
ਜੀ।
ਇਹ ਜਿਹੜਾ ਮਾਈਨਿੰਗ ਦਾ ਮੁੱਦਾ ਇਹ ਅੱਜ ਦਾ ਨਹੀਂ ਹੈ, ਇਹ ਮਾਈਨਿੰਗ ਦਾ ਮੁੱਦਾ ਪਿਛਲੇ 37 ਸਾਲਾਂ ਦਾ ਹੀ ਹੈ।
ਹੂੰ। ਜੀ।
ਪਰ ਜਿੰਨੀ ਬਦਮਾਸ਼ੀ ਹੁਣ ਹੋ ਰਹੀ ਹੈ, ਉਨੀ ਨਹੀਂ ਸੀ ਪਹਿਲਾਂ ਕਦੇ।
ਅੱਛਾ ਜੀ।
ਹਾਂ, ਇਹ ਵਾਲੀ ਸਰਕਾਰ 'ਚ ਜਿੰਨੀ ਹੁਣ ਬਦਮਾਸ਼ੀ ਹੋ ਰਹੀ ਹੈ, ਉਨੀ ਨਹੀਂ ਸੀ ਹੋਈ।
ਆਹ ਵਾਲੀ ਸਰਕਾਰ 'ਚ।
ਸੋ ਇਸ ਕਰਕੇ ਨਾ ਇਹ ਜਿਹੜਾ ਇਫੈਕਟ ਹੈਗਾ, ਦੇਖੋ ਇਹਦਾ ਪੋਲੀਟੀਕਲ ਬੈਕਲੈਸ਼ ਮੈਂ ਦੇਖ ਰਿਹਾ ਸੀਗਾ ਮੀਡੀਆ ਦੇ ਵਿੱਚ ਕਾਫੀ ਇਹ ਗੱਲ ਅੱਗੇ ਆਈ ਹੈ ਕਿ ਇਹਦਾ ਪੰਜਾਬ ਵਿੱਚ ਕੀ ਅਸਰ ਹੋਏਗਾ।
ਹੂੰ।
ਪੰਜਾਬ ਵਿੱਚ ਦੇਖੋ ਪੋਲੀਟੀਕਲੀ ਅਸਰ ਹੋਵੇ ਜਾਂ ਨਾ ਹੋਵੇ, ਲੇਕਿਨ ਪੰਜਾਬ ਦਾ ਨੁਕਸਾਨ ਬਹੁਤ ਹੋ ਰਿਹਾ ਤੇ ਹੋਰ ਵੀ ਹੋਏਗਾ, ਕਿਉਂਕਿ ਉਹ ਲੋਕ ਕਹਿੰਦੇ ਹੁੰਦੇ ਆ ਕਿ ਜਿਹੜਾ ਗਲਤੀ ਤਾਂ ਕਿਸੇ ਕੋਲੋਂ ਵੀ ਹੋ ਜਾਂਦੀ ਹੈ, ਲੇਕਿਨ ਮੂਰਖਤਾ ਕਿਸੇ ਕਿਸੇ ਕੋਲੋਂ ਹੁੰਦੀ ਹੈ।
ਓਕੇ। ਜੀ। ਹੂੰ।
ਇਸੇ ਤਰ੍ਹਾਂ ਹੀ ਕਹਿੰਦੇ ਹੁੰਦੇ ਆ ਵੀ ਮੇਰੇ ਨਾ ਇੱਕ ਜਿਵੇਂ WhatsApp ਦੇ ਉੱਤੇ ਤੁਹਾਡਾ ਥੀਮ ਲਿਖਿਆ ਹੁੰਦਾ, ਉਹ ਮੇਰਾ ਥੀਮ ਇਹ ਹੈਗਾ ਕਿ ਗਲਤ ਨੂੰ ਠੀਕ ਕੀਤਾ ਜਾ ਸਕਦਾ, ਮੂਰਖ ਨੂੰ ਨਹੀਂ।
ਜੀ ਹੂੰ ਓਕੇ।
ਇਹ ਇੱਥੇ ਸਟੋਰੀ ਵੀ ਇੱਥੇ ਹੀ ਹੈ।
ਹੂੰ
ਦੇਖੋ, ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਉਸ ਮੁੱਦੇ ਤੇ ਆਈ ਸੀ ਜਿਹਦੇ 'ਚ ਇਹ ਸੀ ਕਿ ਰਿਸ਼ਵਤ ਨਹੀਂ ਹੋਏਗੀ, ਸਧਾਰਨ ਰਵਾਂਗੇ ਅਸੀਂ, ਲੋਕਾਂ ਦੀ ਗੱਲ ਕਰਾਂਗੇ।
ਹੂੰ ਹੂੰ
ਤੇ ਹੁਣ ਤਾਂ ਇਹ ਹੋਇਆ ਪਿਆ ਵੀ ਰਿਸ਼ਵਤ ਅੱਗੇ ਤੋਂ ਜ਼ਿਆਦਾ ਵਧੀ ਹੋਈ, ਸਧਾਰਨ ਦਾ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ ਕੁਝ ਵੀ।
ਜੀ।
ਔਰ ਦੋ ਦੋ Z+ securities ਔਰ ਜਿਹੜਾ ਸ਼ਾਨੋ ਸ਼ੌਕਤ ਨਾਲ ਕਿਵੇਂ ਰਹਿਣਾ, ਇਹ ਤਾਂ ਹੁਣ ਇਹਨਾਂ ਦਾ ਮਾਡਲ ਬਣਿਆ ਹੋਇਆ। ਤੇ ਫਿਰ ਲੋਕ ਦੁਖੀ ਨਹੀਂ ਹੋਣਗੇ ਤਾਂ ਹੋਰ ਕੀ ਹੋਣਗੇ? ਔਰ ਤੁਸੀਂ ਦੇਖੋ, ਆਪ ਛੋਟੇ ਜਿਹੇ ਕੰਮ ਵਾਸਤੇ ਦਿੱਲੀ ਕਹਿੰਦੇ 15 ਮਿੰਟ ਦੀ ਮੀਟਿੰਗ ਹੋਈ ਸਾਰੀ।
ਮੈਂ ਉਹੀ ਤੁਹਾਨੂੰ ਸਵਾਲ ਕਰਨਾ ਸੀਗਾ ਇਹ ਵੀ ਇੱਕ ਬੰਦੇ ਨੂੰ ਮਿਲਣ ਵਾਸਤੇ ਜਿੰਨੇ ਵੀ ਇਹ ਕਹਿੰਦੇ ਨੇ ਵੀ 8 ਘੱਟ ਗਏ ਨੇ ਜਾਂ ਜਿੰਨੇ ਵੀ 84 85 ਜਿੰਨੇ ਵੀ ਗਏ ਨੇ, ਉਹ ਇੰਨੇ ਬੰਦਿਆਂ ਦਾ ਖਰਚਾ ਉਹ ਬਚ ਸਕਦਾ ਸੀ ਜੇ ਉਹ ਇੱਕ ਬੰਦਾ ਇੱਥੇ ਪੰਜਾਬ ਆ ਕੇ ਮੀਟਿੰਗ ਕਰ ਲੈਂਦਾ।
ਹਾਂ ਹਾਂ, ਚਲੋ 84 ਗਏ ਆ। ਹਾਂਜੀ ਹਾਂਜੀ। ਨਹੀਂ, ਉਹਦੇ 'ਚ ਇਹ ਵਰਡ ਤਾਂ ਬੜਾ ਹਾਰਸ਼ ਹੈ, ਮੂਰਖਤਾ, ਲੇਕਿਨ ਜਦੋਂ ਤੁਹਾਡੇ ਸਾਹਮਣੇ ਹੁੰਦੀ ਹੋਵੇ ਤਾਂ ਫਿਰ ਤੁਸੀਂ ਇਹਨੂੰ ਹੋਰ ਕੀ ਕਹੋਗੇ?
ਹੂੰ
ਤੁਸੀਂ ਸਿਆਣਪ ਥੋੜ੍ਹੀ ਕਹਿਣਾ, ਇਹਨੂੰ ਫਿਰ ਮੂਰਖਤਾ ਹੀ ਕਹਿਣਾ ਹੈ ਕਿ ਜਦੋਂ ਤੁਸੀਂ, ਪਹਿਲੀ ਗੱਲ ਤਾਂ ਪੰਜਾਬ ਵੈਸੇ ਬੜਾ ਦੁਖੀ ਹੈ, ਕਰਜ਼ੇ 'ਚ ਬਹੁਤ ਜ਼ਿਆਦਾ ਫਸੀ ਜਾ ਰਿਹਾ ਹੈ।
ਹੂੰ ਜੀ
ਤੀਸਰਾ, ਪੰਜਾਬ ਦੇ ਲੋਕ ਬਹੁਤ ਦੁਖੀ ਨੇ, ਪੰਜਾਬ ਦੇ ਮੁਲਾਜ਼ਮ ਸੜਕਾਂ 'ਤੇ ਬੈਠੇ ਨੇ, ਪੰਜਾਬ ਦੇ ਕਿਸਾਨ ਸੜਕਾਂ ਦੇ ਉੱਤੇ ਬੈਠੇ ਹੋਏ ਨੇ, ਔਰ ਤੁਸੀਂ ਭੱਜ ਭੱਜ ਕੇ ਸਾਰੇ ਇਕੱਠੇ, ਪਹਿਲਾਂ ਤੁਸੀਂ 2 ਮਹੀਨੇ ਉੱਥੇ ਲਾਏ, ਹੁਣ ਤੁਸੀਂ ਫਿਰ ਛੋਟੀ ਜਿਹੀ ਮੀਟਿੰਗ।
ਜੀ।
ਜੇ ਹਾਰੇ ਸੀਗੇ ਮੰਨ ਲਓ, ਤੇ ਫਿਰ ਦਿੱਲੀ ਵਾਲੇ MLA ਦੀ ਮੀਟਿੰਗ ਕਰਦੇ, ਪੰਜਾਬ ਵਾਲੇ MLA ਦੀ ਕਾਹਦੀ ਮੀਟਿੰਗ ਕਰਨੀ ਉੱਥੇ ਵੀ, ਨਾਲੇ ਉਹ ਵੀ ਦਿੱਲੀ ਜਾ ਕੇ।
ਜੀ।
ਔਰ ਫਿਰ ਇਹਨਾਂ ਨੂੰ ਫਿਰ ਉੱਥੇ ਬੋਲਣਾ ਨਹੀਂ ਆ ਰਿਹਾ। ਹੁਣ ਕੱਲ੍ਹ ਦੇ ਆਪਣੇ ਮੁੱਖ ਮੰਤਰੀ ਜੀ ਕਹੀ ਜਾਂਦੇ ਨੇ ਵੀ ਅਸੀਂ ਪੰਜਾਬ ਨੂੰ ਮਾਡਲ ਬਣਾਵਾਂਗੇ। ਉਹ ਭਾਈ ਸਾਹਿਬ, ਉਹਨਾਂ ਨੂੰ ਆਪ ਤੁਹਾਡੇ ਅੱਗੇ ਹੱਥ ਜੋੜੇ ਕਿ ਜਿਹੜੇ ਜਿੰਨਾ ਕੁ ਮਾਡਲ ਤੁਸੀਂ ਪਹਿਲਾਂ ਬਣਾਇਆ, ਪਲੀਜ਼ ਉੱਦਾਂ ਦਾ ਮਾਡਲ ਨਾ ਬਣਾਓ।
ਜੀ ਹੂੰ
ਜੇ ਪੰਜਾਬ ਦਾ ਮਾਡਲ ਬਣਾਉਣਾ ਤੇ ਫਿਰ ਪੰਜਾਬ ਦਾ ਮਾਡਲ ਬਣਾਓ।
ਪੰਜਾਬ ਦਾ ਹੀ ਬਣਿਆ।
ਹਾਂ, ਉਹ ਨਹੀਂ ਵੀ ਦਿੱਲੀ ਤੋਂ ਚੱਕ ਕੇ ਮਾਡਲ ਲਿਆ ਕੇ ਤੇ ਫਿਰ ਪੰਜਾਬ ਵਿੱਚ ਉਸ ਨੂੰ ਵਰਤੀ
ਨਾਲੇ ਦਿੱਲੀ ਦਾ ਮਾਡਲ ਉਹਨਾਂ ਨੇ ਨਤੀਜਾ ਦੇਖਤਾ ਹੈ।
ਨਾ, ਉਹ ਦੇਖ ਲਿਆ।
ਹਾਂ
ਔਰ ਸਿੱਧੂ ਸਾਹਿਬ, ਬੜੀ ਇੰਟਰਸਟਿੰਗ ਗੱਲ ਹੈ, ਪਿੱਛੇ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਤਾਂ ਕੇਜਰੀਵਾਲ ਕਹਿੰਦਾ ਰਿਹਾ ਵੀ ਜੇ ਤੁਸੀਂ ਸਮਝਦੇ ਹੋ ਕਿ ਤੁਹਾਡਾ ਪੁੱਤਰ ਅੰਦਰ ਨਾ ਜਾਵੇ ਤਾਂ ਵੋਟਾਂ ਮੈਨੂੰ ਪਾ ਦਿਓ, ਹੈ ਨਾ, ਤੇ ਜੇ ਤੁਸੀਂ ਸਮਝਦੇ ਹੋ ਕਿ ਮੈਂ ਗੁਨਾਹਗਾਰ ਹਾਂ ਤਾਂ ਫਿਰ ਮੈਨੂੰ ਵੋਟਾਂ ਨਾ ਪਾਇਓ।
ਜੀ।
ਤੇ ਉਹ ਲੋਕਾਂ ਨੇ ਨਹੀਂ ਪਾਈਆਂ।
ਨਾ ਪਾਏ ਜੀ।
ਇਸ ਵਾਰੀ ਹੁਣ ਉਹਨਾਂ ਨੇ ਇਹਨੇ ਕੇਜਰੀਵਾਲ ਨੇ ਕਿਹਾ ਕਿ ਤੁਹਾਡਾ ਦਿੱਲੀ ਦਾ ਬੇਟਾ ਜਿਹੜਾ ਹੈਗਾ ਉਹ ਇਹ ਗੱਲ ਕਹਿ ਰਿਹਾ ਕਿ ਜੇ ਮੈਂ ਕੰਮ ਕੀਤੇ ਹੋਏ ਤਾਂ ਮੈਨੂੰ ਵੋਟ ਪਾਓ, ਜੇ ਮੈਂ ਕੰਮ ਨਹੀਂ ਕੀਤੇ ਤਾਂ ਮੈਨੂੰ ਵੋਟ ਨਾ ਪਾਓ, ਤੇ ਉਹਨਾਂ ਨੇ ਨਹੀਂ ਪਾਈ ਹੁਣ।
ਨਹੀਂ। ਹੂੰ
ਸੋ ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ ਕਿ ਬੰਦਾ ਅੱਗੋਂ ਮੰਗ ਰਿਹਾ ਜਿਹੜੀ ਹੈਗੀਆਂ ਵੋਟਾਂ, ਤੇ ਉਹ ਕਹਿੰਦੇ ਆ ਲਓ ਫੜੋ ਜੀ, ਜੋ ਸੱਚ ਹੈਗਾ ਅਸੀਂ ਤੁਹਾਨੂੰ ਪਾਤਾ। ਤੇ ਸੋ ਸਾਹਿਬ ਭਗਵੰਤ ਮਾਨ ਜਿਹੜਾ ਹੈਗਾ ਜੋ ਕੁਝ ਬੋਲਦਾ, ਜੋ ਨੌਟੰਕੀ ਚੋਣਾਂ ਤੋਂ ਪਹਿਲਾਂ ਹੁੰਦੀ ਰਹੀ ਹੈ, ਉਹ ਹੁਣ ਸਾਰੀ ਸਾਰਿਆਂ ਦੇ ਸਾਹਮਣੇ ਆ ਰਹੀ ਹੈ। ਆਪਾਂ ਸਾਰਿਆਂ ਨੇ ਦੇਖਿਆ ਹੀ ਹੈ ਹੁਣ ਵਿੱਚ ਵੈਸੇ, ਚਲੋ ਉਹਦੇ ਬਾਰੇ ਤਾਂ ਜ਼ਿਆਦਾ ਡਿਸਕਸ਼ਨ ਦੀ ਜ਼ਰੂਰਤ ਨਹੀਂ ਹੈ, ਭਾਵੇਂ ਹੈ ਤਾਂ ਉਹ ਮਖੌਲ ਵਾਲਾ ਕੰਮ ਹੀ ਹੈ, ਲੇਕਿਨ ਅਸੀਂ ਭੁਗਤ ਰਹੇ ਹਾਂ ਨਾ।
ਜੀ। ਹੂੰ
ਮੁਲਾਜ਼ਮ ਤੁਸੀਂ ਦੇਖੋ ਕਿੰਨੇ ਦੁਖੀ ਨੇ, ਇੱਕ ਪੰਜੀ ਨਹੀਂ ਦਿੱਤੀ, ਸਾਰਾ ਹੀ ਝੂਠ ਮਾਰਿਆ। ਇੱਕ ਨਾ ਮੈਂ ਤੁਹਾਨੂੰ ਬਹੁਤ ਇੰਟਰਸਟਿੰਗ ਗੱਲ ਦੱਸਾਂ ਇਹਨਾਂ ਦੀ ਝੂਠ, ਬਾਕੀ ਝੂਠ ਤਾਂ ਸਾਰਿਆਂ ਦੇ ਸਾਹਮਣੇ ਆਉਂਦੇ ਨੇ। ਇੱਕ ਨਾ ਜਿਹੜਾ ਇਹ ਕਹਿੰਦੇ ਸੀ, ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਡਿਸੀਜਨ ਲਿਆ ਸੀਗਾ ਪੱਕਾ, ਜਿਹਦੀ ਨੋਟੀਫਿਕੇਸ਼ਨ ਹੋਈ ਗਜ਼ਟਡ, ਉਹ ਸੀਗੀ, ਇਹ ਕਹਿੰਦੇ ਸੀ ਅਸੀਂ ਇੱਕ ਐਮਐਲਏ ਇੱਕ ਪੈਨਸ਼ਨ ਕਰਤੀ। ਅਸਲ 'ਚ ਉਹ ਪਹਿਲਾਂ ਹੀ ਇੱਕ ਐਮਐਲਏ ਇੱਕ ਪੈਨਸ਼ਨ ਹੈ।
ਜੀ।
ਔਰ ਇਹਨਾਂ ਨੇ ਆਪਣੀ ਸਗੋਂ ਪੈਨਸ਼ਨ ਵਧਾ ਲਈ ਹੋਈ ਹੈ।
ਓਕੇ।
ਅੱਜ ਤੱਕ ਮੀਡੀਆ 'ਚ ਵੀ ਉਹ ਗੱਲ ਬਹੁਤ ਹੀ ਜ਼ਿਆਦਾ ਹਾਈ, ਮੈਂ ਤਾਂ ਵੈਸੇ ਕਾਫੀ ਵਾਰੀ ਕੀਤੀ ਹੈ, ਪਰ ਮੀਡੀਆ 'ਚ ਉਨੀ ਜ਼ਿਆਦਾ ਹਾਈਲਾਈਟ ਨਹੀਂ, ਸ਼ਾਇਦ ਮੀਡੀਆ ਉਸ ਨੂੰ ਪਿਕਅਪ ਨਹੀਂ ਕਰ ਰਿਹਾ। ਅਸਲ 'ਚ ਤਾਂ ਮੇਰੇ ਕੋਲ ਤਾਂ ਨੋਟੀਫਿਕੇਸ਼ਨ ਵੀ ਪਈਆਂ ਕਿ ਉਹ ਤਾਂ ਪਹਿਲਾਂ ਵੀ ਇੱਕ ਹੀ ਸੀ। ਇਹਨਾਂ ਨੇ ਉਦੋਂ ਵੀ ਝੂਠ ਮਾਰਿਆ ਸੀ, ਜਿਵੇਂ ਚੁਟਕੀ 'ਚ ਐਮਐਸਪੀ ਦਿੰਦੇ ਸੀ, ਉਸੇ ਤਰ੍ਹਾਂ ਇਹਨਾਂ ਨੇ ਬਾਕੀ ਵੀ ਸਾਰੇ ਕੰਮ ਇਹਨਾਂ ਦੇ, ਕੋਈ ਬੰਦਾ ਰੈਗੂਲਰ ਨਹੀਂ ਕੀਤਾ ਇਹਨਾਂ ਨੇ, ਕੋਈ ਇਹਨਾਂ ਨੇ ਪੇ ਕਮਿਸ਼ਨ ਨਹੀਂ ਦਿੱਤਾ, ਕੋਈ ਇਹਨਾਂ ਨੇ ਜਿਹੜਾ ਹੈਗਾ ਇਹ ਇੱਕ ਐਮਐਲਏ ਇੱਕ ਪੈਨਸ਼ਨ ਨਹੀਂ ਹੋਈ, ਕਿਸੇ ਕਿਸਮ ਦੀ ਕੋਈ ਐਮਐਸਪੀ ਵਾਲੀ ਕੋਈ ਗੱਲ ਨਹੀਂ ਹੈਗੀ, ਕੋਈ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਕੰਟਰੋਲ 'ਚ ਨਹੀਂ ਹੋਇਆ, ਕੋਈ ਨਸ਼ਾ ਕੰਟਰੋਲ ਨਹੀਂ ਹੋਇਆ, ਕੋਈ ਕੈਂਸਰ ਕੰਟਰੋਲ ਨਹੀਂ, ਕੁਛ ਨਹੀਂ, ਐਸਾ ਕੁਛ ਨਹੀਂ ਹੈਗਾ। ਤੇ ਸਿਰਫ ਕਹੀ ਜਾਂਦੇ ਆ 50,000 ਨੌਕਰੀ। ਤੁਸੀਂ ਉਹਨਾਂ ਕੋਲ ਪੁੱਛੋ ਵੀ ਕਿਹੜੀਆਂ 50,000 ਨੌਕਰੀ ਦਿੱਤੀ? 5,000 ਬੰਦੇ ਨੂੰ ਤਾਂ ਤੁਸੀਂ ਤਨਖਾਹ ਨਹੀਂ ਦੇ ਪਾ ਰਹੇ। ਅੱਜ ਦੀਆਂ ਖਬਰਾਂ ਜੇ ਤੁਸੀਂ ਸਾਰੀਆਂ ਪੜ੍ਹੋਗੇ ਤੇ ਸਰਕਾਰੀ ਹਸਪਤਾਲਾਂ ਦੇ ਤੇ ਸਰਕਾਰੀ ਸਕੂਲਾਂ ਦੇ ਜਿਹੜੇ ਸਵੀਪਰਸ ਹੈਗੇ ਨੇ ਥੱਲੇ ਵਾਲੇ, ਉਹਨਾਂ ਨੂੰ ਤਨਖਾਹ ਨਹੀਂ ਦਿੱਤੀ ਹੋਈ।
ਜੀ।
ਤੇ ਫਿਰ ਤੁਸੀਂ ਕਿਹੜੇ ਕਿਹੜੇ ਮਾਡਲ ਦੀਆਂ ਗੱਲਾਂ ਕਰ ਰਹੇ? ਸਿਹਤ ਔਰ ਸਿੱਖਿਆ ਦਾ ਮਾਡਲ ਸੀਗਾ, ਉਹੀ ਤੁਹਾਡਾ ਫੇਲ ਮਾਡਲ ਹੈ। ਉਹਦੇ ਤੇ ਮੁਹੱਲਾ ਕਲੀਨਿਕ ਉੱਤੇ ਕੁਛ ਤੇ ਪੋਚੇ ਫਿਰ ਗਏ ਨੇ, ਕੁਛ ਤੇ ਹੋਰ ਫਿਰ ਜਾਣਗੇ। ਸਕੂਲ ਆਫ ਐਮੀਨੈਂਸ ਹੈਗੇ ਸੀ, ਉਹਦੇ ਕੁਛ ਪੋਚੇ ਜਿਹੜੇ ਹੈਗੇ ਉਹ ਅਲਟੀਮੇਟਲੀ ਫਿਰ ਹੀ ਜਾਣੇ ਉਹਦੇ 'ਚ, ਕਿਉਂਕਿ ਉਹ ਸਵਾਲ ਹੀ ਇੱਦਾਂ ਹੀ।
ਇਹਦਾ ਆਮ ਆਦਮੀ ਪਾਰਟੀ ਦਾ ਆਪਾਂ ਫਿਊਚਰ ਜੇ ਦੇਖੀਏ ਵੀ ਇਹਨਾਂ ਦਾ ਛੇਤੀ ਮਤਲਬ ਪਤਾ ਲੱਗ ਗਿਆ ਜਾਂ ਕੀ ਤੁਸੀਂ ਸੋਚ ਸਕਦੇ ਹੋ ਫਿਊਚਰ ਇਹਨਾਂ ਦਾ ਕੀ ਰਹੇ ਹੋ ਸਕਦਾ?
ਦੇਖੋ, ਉਹ ਨਾ ਜਿਵੇਂ ਆਪਾਂ ਇੱਕ ਵਰਡ ਯੂਜ਼ ਕਰਦੇ ਹਾਂ ਨਾ, ਬਾਈ ਡਿਫਾਲਟ, ਉਹ ਲੋਕਾਂ ਨੇ ਇਹ ਤਾਂ ਕਿਤੇ ਕਿਤੇ ਸੋਚਿਆ ਸੀਗਾ ਕਿ ਚੱਲ ਨਵੀਂ ਪਾਰਟੀ ਹੈ, ਸ਼ਾਇਦ ਕੁਛ ਨਵਾਂ ਕਰੂ, ਲੇਕਿਨ ਜਿਹੜੀਆਂ ਦੂਜੀਆਂ ਪਾਰਟੀਆਂ ਸੀ ਨਾ, ਅੱਤ ਉਹਨਾਂ ਨੇ ਵੀ ਬਹੁਤ ਚੁੱਕੀ ਸੀ।
ਜੀ।
ਮੈਂ ਅੱਜ ਵੀ ਵੈਸੇ ਇਹ ਗੱਲ ਲਿਖਦਾ ਹੁੰਦਾ, ਜੇ ਤੁਸੀਂ ਕੱਲ੍ਹ ਜਾਂ ਪਰਸੋਂ ਦੀ ਮੇਰੀ ਜਿਹੜੀ ਉਹ ਜਰਾ ਸੋਚੋ ਤਾਂ ਉਹਦੇ 'ਚ ਵੀ ਮੈਂ ਭਗਵੰਤ ਮਾਨ ਨੂੰ ਅਜੇ ਤੱਕ ਵੀ ਰਿਕੁਐਸਟ ਕੀਤੀ ਕਿ ਜੇ ਤੁਸੀਂ ਅੱਜ ਵੀ ਸਿਆਣੇ ਹੋ ਜਾਓ ਤਾਂ ਪੰਜਾਬ ਸੱਚੇ ਹੋ ਕੇ ਪੰਜਾਬ ਦੀ ਗੱਲ ਕਰੋਗੇ ਤੇ ਮੈਂ ਵੀ ਤੁਹਾਡੇ ਨਾਲ ਖੜਾ ਹੋ ਔਰ ਪੰਜਾਬ ਤੁਹਾਡੇ ਨਾਲ ਅੱਜ ਵੀ ਖੜਾ ਹੋ ਜਾਏਗਾ, ਪਰ ਸੱਚਾ ਹੋਣਾ, ਕਿਉਂਕਿ ਉਹ ਜਿਹੜੇ ਦੂਜੇ ਨੇ ਨਾ, ਉਹਨਾਂ ਨੇ ਬੜੀਆਂ ਲੰਬੇ ਸਮੇਂ ਵਾਸਤੇ ਬੇਈਮਾਨੀਆਂ ਕੀਤੀਆਂ ਹੋਈਆਂ, ਉਹਨਾਂ ਨੇ ਲੋਕਾਂ ਨੂੰ ਕੁੱਟਿਆ ਵੀ ਬਹੁਤ ਸੀ, ਲੁੱਟਿਆ ਵੀ ਬਹੁਤ ਸੀ।
ਜੀ। ਜੀ। ਖੜ ਸਕਦਾ ਜੀ। ਇਹ ਮੈਂ ਗੱਲ ਤੁਹਾਡੀ ਰੋਕ ਰਿਹਾ ਹਾਂ, ਇਹ ਅਸੀਂ ਗਰਾਊਂਡ ਲੈਵਲ ਤੇ ਜਾਂਦੇ ਹਾਂ ਜੀ ਥਾਂ ਥਾਂ ਤੇ, ਲੋਕ ਇਹ ਗੱਲ ਚਾਹੁੰਦੇ ਨੇ ਵੀ ਭਗਵੰਤ ਮਾਨ ਅੱਜ ਵੀ ਪੰਜਾਬ ਦੇ ਹਿੱਕ ਠੋਕ ਕੇ ਖੜ ਜੇ ਤਾਂ ਸਾਰਾ ਪੰਜਾਬ ਉਹਦੇ ਪਿੱਛੇ ਖੜ ਸਕਦਾ।
ਹਾਂ ਹਾਂ, ਮੈਂ ਆਪ ਖੜਾ, ਮੈਂ ਫਿਰ ਦੁਬਾਰਾ ਐਂਟਰ ਕਰ ਜਾਊਂਗਾ, ਪਰ ਮੈਂ ਤਾਂ ਸੱਚ ਤੇ ਐਂਟਰ ਕਰੂੰਗਾ, ਇਹਨਾਂ ਦੇ ਝੂਠ ਤੇ ਮੈਂ ਕਦੇ ਨਹੀਂ ਐਂਟਰ ਕਰਦਾ।
ਜੀ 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 ਜੀ। ਹੂੰ
ਜਿਹੜੀ ਹੈਗੀ ਹੈ, ਮੈਂ ਇਸ ਕਰਕੇ ਕਹਿ ਰਿਹਾ ਕਿ ਪਿਛਲੇ ਨੂੰ ਅਸੀਂ ਨਾ ਬੜੇ ਲੰਬੇ ਸਮੇਂ ਵਾਸਤੇ ਦੇਖਿਆ, ਉਹਨਾਂ ਨੇ ਵੀ ਰੱਜ ਕੇ ਝੂਠ ਮਾਰੇ, ਰੱਜ ਕੇ ਕੁੱਟਿਆ ਲੋਕਾਂ ਨੂੰ, ਰੱਜ ਕੇ ਲੁੱਟਿਆ। ਆ ਤੁਸੀਂ ਹੁਣੇ ਹੁਣੇ ਖਬਰ ਆਈ ਹੈ ਅੱਜ ਤੱਕ ਦਿੱਲੀ ਰਾਇਟਸ ਬਾਰੇ, ਜਿਹੜੇ 84 ਬਾਰੇ।
ਜੀ। ਹਾਂਜੀ, ਉਹ ਮੈਂ ਕਰਨੀ ਸੀਗੀ ਗੱਲ ਜੀ, ਕਰੋ ਕੰਟੀਨਿਊ ਤੁਸੀਂ।
ਉਹ ਹਾਂ, ਉਹ ਸੱਜਣ ਕੁਮਾਰ ਜਿਹੜੇ ਹੈਗੇ ਆ, ਉਹ ਉਹਨਾਂ ਨੂੰ ਉਹ ਕਨਵਿਕਟ ਹੋ ਗਏ।
ਜੀ ਜੀ ਜੀ।
ਹੁਣ ਉਹਨਾਂ ਨੂੰ ਸਜ਼ਾ ਕਿੰਨੀ ਮਿਲਦੀ ਹੈ, ਕਿਉਂਕਿ ਹਾਂ, ਸਜ਼ਾ ਕਿੰਨੀ ਮਿਲਦੀ ਹੈ ਉਹ ਸ਼ਾਇਦ ਅਜੇ ਤੱਕ ਪਤਾ ਲੱਗੇਗਾ, ਲੇਕਿਨ ਕਨਵਿਕਸ਼ਨ ਉੱਥੇ ਹੋ ਗਈ ਅੱਜ ਹੁਣੇ ਹੁਣ ਲੇਟੈਸਟ ਨਿਊਜ਼ ਜਿਹੜੀ।
18 ਤਰੀਕ ਨੂੰ। ਉਹ ਪਹਿਲਾਂ ਵੀ ਜੇਲ੍ਹ 'ਚ ਹੀ ਸੀਗੇ ਵੈਸੇ ਵੀ।
ਹਾਂ, ਜੇਲ੍ਹ 'ਚ ਸੀਗੇ, ਪਰ ਉਹ ਕਨਵਿਕਸ਼ਨ ਹੋ ਗਈ ਹੁਣ ਵਿੱਚ ਜਿਹੜੀ ਹੈਗੀ।
ਹੂੰ
ਤਾਂ ਉਹ ਮੇਰਾ ਕਹਿਣਾ ਵਾਲਾ ਕਿ ਉਹੋ ਜਿਹੇ ਲੋਕਾਂ ਨੂੰ ਸਪੋਰਟ ਕਰਨਾ ਬੜਾ ਔਖਾ ਹੈ।
ਹੂੰ
ਜਿਵੇਂ ਹੁਣ ਆਪਾਂ ਇਹਨਾਂ ਦੀ ਕਾਂਗਰਸ ਦੀ ਗੱਲ ਕੀਤੀ ਹੈ ਵੀ ਇਹਨਾਂ ਨੇ ਜੋ ਸੱਤਿਆਨਾਸ਼ ਕੀਤਾ, ਤੇ ਅਕਾਲੀ ਕੀ ਕੀਤੇ ਨੇ ਇਹਨਾਂ ਨੇ?
ਜੀ।
ਤਾਂ ਸਿੱਖ ਧਰਮ ਦਾ ਜਮੇ ਸੱਤਿਆਨਾਸ਼ ਕਰਤਾ।
ਜੀ।
ਕਿਸੇ ਪਾਸੇ ਜੋਗਾ ਛੱਡਿਆ ਨਹੀਂ।
ਜੀ।
ਜੋ ਅੱਜ ਇਹ ਅਕਾਲ ਤਖਤ ਨੂੰ ਨਾ ਮੰਨਣ ਦੀਆਂ ਜਾਂ ਬਲਕਿ ਉਹਨੂੰ ਗਿਰਾਵਟ ਵਾਲੇ ਪਾਸੇ ਜਾ ਰਹੇ।
ਹੂੰ
ਹੁਣ ਦੇਖੋ, ਧਰਮ ਨੂੰ ਕੋਈ ਮੰਨਦਾ ਹੈ, ਕੋਈ ਨਹੀਂ ਮੰਨਦਾ, ਜਾਂ ਕੋਈ ਕਿਸੇ ਢੰਗ ਨਾਲ ਮੰਨਦਾ, ਕੋਈ ਕਿਸੇ ਢੰਗ ਨਾਲ, ਲੇਕਿਨ ਫਿਰ ਵੀ ਆਪਾਂ ਮੰਨਦੇ ਹਾਂ ਕਿ ਇੱਕ ਧਰਮ ਦੇ ਨਾਂ ਦੇ ਉੱਤੇ ਨਾ ਤੁਹਾਡੇ ਤੇ ਇੱਕ ਬੰਧਨ ਜਿਹਾ ਬਣਿਆ ਹੁੰਦਾ ਵਿੱਚ ਹੈ ਨਾ, ਉਹਦੇ ਵਿੱਚ ਵਿੱਚ ਹੀ ਤੁਹਾਨੂੰ ਰਹਿਣਾ ਪੈਂਦਾ ਵਿੱਚ। ਨਹੀਂ ਤਾਂ ਜਿਵੇਂ ਕਹਿੰਦੇ ਵੀ ਬੰਦੇ ਦੇ ਦਿਮਾਗ ਤੋਂ ਬਿਲਕੁਲ ਹੀ ਡਰ ਹਟ ਜਾਏਗਾ, ਫਿਰ ਥੋੜ੍ਹਾ ਔਖਾ ਹੋ ਜਾਂਦਾ ਵਿੱਚ ਉਸ ਨੂੰ ਨਾ।
ਜੀ।
ਹੁਣ ਸਿੱਖ ਧਰਮ ਵਾਸਤੇ ਅਕਾਲ ਤਖਤ ਜਿਹੜਾ ਹੈਗਾ ਉਹ ਸਭ ਤੋਂ ਜ਼ਿਆਦਾ ਸੁਪਰੀਮ ਹੈ, ਤੇ ਉੱਥੇ ਜੋ ਕੁਛ ਇਹ ਕਰ ਰਹੇ ਨੇ, ਮਤਲਬ ਇੱਕ ਪਾਰਟੀ ਨੇ ਤੁਹਾਡਾ ਧਰਮ ਖਰਾਬ ਕਰਤਾ, ਇੱਕ ਨੇ ਤੁਹਾਡੀ ਸਿਆਸਤ ਜਾਂ ਤੁਹਾਡਾ ਪ੍ਰਬੰਧ ਸਿਸਟਮ ਖਰਾਬ ਕਰਤਾ, ਤੇ ਫਿਰ ਤੁਸੀਂ ਕਿੱਥੇ ਖੜੇ ਹੋ?
ਜੀ।
ਇਸ ਕਰਕੇ ਅੱਜ ਦਾ ਤਾਂ ਹੀ ਮੈਂ ਕਹਿ ਰਿਹਾ ਕਿ ਮੈਂ ਅਜੇ ਤੱਕ ਵੀ ਕਹਿੰਦਾ ਕਿ ਭਗਵੰਤ ਮਾਨ ਜੇ ਥੋੜ੍ਹਾ ਜਿਹਾ ਵੀ ਸਿਆਣਾ ਹੋ ਜਾਵੇ, ਦਿੱਲੀ ਦੁੱਲੀ ਮਾਡਲ ਨੂੰ ਛੱਡੋ, ਤੁਸੀਂ ਆਪ ਮਾਡਲ ਜਿਹੜਾ ਹੈਗਾ ਉਹ ਪੰਜਾਬ ਦਾ ਆਪ ਮਾਡਲ ਬਣਾਓ।
ਹੂੰ
ਤਾਂ ਉਹਦੇ 'ਚ ਨਾਲੇ ਦੂਸਰੀ ਗੱਲ ਇਹ ਹੈਗੀ, ਇੱਕ ਚੀਜ਼ ਹੋਰ ਹੈਗੀ ਹੈ, ਮੈਂ ਬੜੀ ਵਾਰੀ ਪਹਿਲਾਂ ਲਿਖਿਆ, ਬਹੁਤ ਓਪਨਲੀ ਲਿਖਦਾ ਕਿ ਦਿੱਲੀ ਵਾਲਿਆਂ ਨੇ ਸਿਰਫ ਇੱਥੇ ਮਾਡਲ ਹੀ ਨਹੀਂ ਦਿੱਤਾ ਜਿਹੜਾ ਉਹਨਾਂ ਦਾ ਆਪਣਾ ਫੇਲ ਹੋ ਗਿਆ, ਉਹਨਾਂ ਨੇ ਪੰਜਾਬ ਦੀ ਲੁੱਟ ਬਹੁਤ ਕੀਤੀ ਹੋਈ ਹੈ।
ਜੀ।
ਸੱਤੇ ਤੋਂ ਤੁਹਾਡੀਆਂ ਰਾਜ ਸਭਾ ਦੀਆਂ ਮੈਂਬਰਾਂ ਸੀਟਾਂ ਗਈਆਂ, ਹਰ ਇੱਕ ਡਿਪਾਰਟਮੈਂਟ ਦੇ ਵਿੱਚ ਤੁਸੀਂ ਨਜਾਇਜ਼ ਬੰਦੇ ਵਿੱਚ ਬਿਠਾਈ ਬੈਠੇ ਹੋ, ਕੋਠੀਆਂ ਤੁਸੀਂ ਮੱਲੀ ਬੈਠੇ ਹੋ।
ਹੂੰ ਜੀ।
ਭਗਵੰਤ ਮਾਨ ਉਹਨਾਂ ਨੂੰ ਤੁਸੀਂ ਬੋਲਣ ਕਿੱਥੇ ਦਿੰਦੇ ਹੋ? ਉਹਨਾਂ ਤੋਂ ਤੁਸੀਂ ਇੱਕ ਰਬੜ ਸਟੈਂਪ ਬਣਾਇਆ ਹੋਇਆ। ਜਿਹੜਾ ਬੰਦਾ 10 ਮਿੰਟ ਵਾਸਤੇ ਕੋਈ ਵੀ ਗੱਲ ਨਹੀਂ ਕਹਿਣੀ ਹੋਵੇ ਤੇ ਉਹ ਦਿੱਲੀ ਬੁਲਾ ਸਕਦਾ, ਇਹਦਾ ਮਤਲਬ ਤੁਹਾਡੇ ਕੋਲ ਕੋਈ ਕੰਟਰੋਲ ਨਹੀਂ ਹੈ।
ਜੀ।
ਤੋ ਇਸ ਕਰਕੇ ਮੇਰੇ ਹਿਸਾਬ ਨਾਲ ਪੰਜਾਬੀ ਇੰਨੀ ਨਿਰਾਦਰੀ ਤਾਂ ਨਹੀਂ ਸਹਿੰਦੇ ਹੁੰਦੇ।
ਹੂੰ
ਸੋ ਇਹ ਗੱਲ ਆਮ ਆਦਮੀ ਪਾਰਟੀ ਨੂੰ, ਚਾਹੇ ਉਹਨਾਂ ਦੀ ਦਿੱਲੀ ਦੀ ਸੁਪਰੀਮੋ ਹੈਗੇ ਆ ਜਾਂ ਪੰਜਾਬ ਦੀ ਜਿਹੜੇ ਪੰਜਾਬ ਦੇ MLA, ਔਰ ਕਈਆਂ ਨੇ ਤਾਂ ਵਿੱਚੋਂ ਕੱਲ੍ਹ ਕੁੰਵਰ ਵਿਜੇ ਪ੍ਰਤਾਪ ਨੇ ਤਾਂ ਲਾਈਵ TV 'ਤੇ ਵੀ ਬੋਲਿਆ ਗਿਆ ਕੁਛ।
ਜੀ।
ਸੋ ਇਸ ਕਰਕੇ ਬਾਕੀ ਜਿਹੜੀ ਆਪੋਜੀਸ਼ਨ ਵਾਲੀ ਪਾਰਟੀ ਹੈ, ਦੇਖੋ ਉਹਨਾਂ ਨੂੰ ਤਾਂ ਮੌਕਾ ਜਿਹਾ ਚਾਹੀਦਾ ਹੁੰਦਾ, ਕਿਉਂਕਿ ਮੈਂ ਉਹਨਾਂ ਨੂੰ ਕਹਿੰਦਾ ਇੱਕੋ ਵਰਡ ਯੂਜ਼ ਹੁੰਦਾ, ਚੱਜ ਤੇ ਬੋਲੇ ਛਾਨੀ ਕਿਉਂ ਬੋਲੇ, ਹੈ ਨਾ।
ਹੂੰ ਜੀ।
ਇੱਥੇ ਵੀ ਸਟੋਰੀ ਇੱਦਾਂ ਦੀ ਹੈ ਕੁਛ।
ਜੇ ਉਹ ਪੁਰਾਣੇ ਚੱਜ ਦੇ ਹੁੰਦੇ ਤਾਂ ਆਪਾਂ ਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਹਾਂ, ਫਿਰ ਆਪਾਂ ਨੂੰ ਆਹ ਦਿਨ ਨਾ ਦੇਖਣੇ ਪੈਂਦੇ। ਹਾਂਜੀ
ਤੇ ਇਹ ਤਾਂ ਚਲੋ ਖੈਰ ਇਹਦੇ ਨਾਲ ਗੱਲ ਇੱਕ ਇਹ ਆਪਾਂ ਵਿੱਚ ਕਰ ਵੀ ਲਈ ਥੋੜ੍ਹੀ ਜਿਹੀ, ਤੇ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਉਹਨਾਂ ਨੂੰ ਦੁਬਾਰਾ ਸੱਜਣ ਕੁਮਾਰ ਨੂੰ ਉਹ ਕਰਿਆ ਗਿਆ?
ਹਾਂਜੀ ਨਹੀਂ, ਮੈਂ ਕਹਿੰਦਾ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਲਕਿ ਜਿਹੜੇ ਅੱਜ ਕੱਲ੍ਹ ਜਿਵੇਂ ਕਹਿੰਦੇ ਨੇ ਨਾ, ਇਕੱਲਾ ਡਾਂਗ ਮਾਰਨ ਵਾਲੇ ਨੂੰ ਨਹੀਂ, ਡਾਂਗ ਵਾਲੇ ਨੂੰ ਸ਼ਾਬਾਸ਼ ਦੇਣ ਵਾਲੇ ਨੇ, ਉਹਨੂੰ ਵੀ ਹੋਣੀ ਚਾਹੀਦੀ ਸੀ। ਹੁਣ ਲੋਕਾਂ ਨੇ ਤਾਂ ਬੜੀ ਵਾਰੀ ਇਹ ਗੱਲ ਕਹਿ ਦੇਣਾ, ਨਹੀਂ ਜੀ, ਰਾਜੀਵ ਗਾਂਧੀ ਤਾਂ ਆਪ ਮਰ ਗਏ ਜੀ। ਲੇਕਿਨ ਜੋ ਕੁਛ ਉਹਨਾਂ ਨੇ ਬੋਲਿਆ ਸੀ ਉੱਥੇ ਕਿ ਜਦੋਂ ਇੱਕ ਹਾਂ ਵੱਡਾ ਦਰਖਤ ਗਿਰਦਾ ਹੈ ਤੇ ਧਰਤੀ ਹਿਲਦੀ ਹੈ, ਉਹ ਕੀ ਕਿਹਾ ਸੀ ਉਹਨਾਂ ਨੇ?
ਜੀ ਬੜਾ ਪੇੜ,
ਉਹਦਾ ਮਤਲਬ ਹੈਗਾ ਕਿ ਲੋਕਾਂ ਨੂੰ ਉਤਸ਼ਾਹ ਕਰ ਰਹੇ ਸੀ। ਆ ਜਿਹੜਾ ਸੈਪ ਦਾ ਜਿਹੜਾ ਹੈਗਾ ਜੋ ਕੁਛ ਇਹਨੇ ਇਸ ਨੇ ਕੀ ਬੋਲਿਆ ਸੀਗਾ, ਜੋ ਹੁਆ ਤਾਂ ਹੁਆ। ਐਸੇ ਨਹੀਂ ਹੁੰਦਾ ਕਿ ਵੀ ਜੇ ਕਿਸੇ ਦਾ ਮਰ ਜਾਏ ਤਾਂ ਚੁੱਪ ਕਰਕੇ ਆਰਾਮ ਨਾਲ ਘਰ ਬੈਠਾ ਰਹੇ, ਹੋ ਗਿਆ ਤਾਂ ਹੋ ਗਿਆ। ਇਹ ਤਾਂ ਕੋਈ ਇਨਸਾਨੀਅਤ ਨਹੀਂ ਹੁੰਦੀ ਕੁਛ ਵੀ। ਲੋਕੀ ਭੈਣ ਭਰਾਵਾਂ ਦੀ ਇੱਜ਼ਤ ਪਿੱਛੇ ਲੋਕ ਜਿਹੜੇ ਹੈਗੇ ਨੇ ਉਹ ਮਰਦੇ ਮਰਾਉਂਦੇ ਨੇ। ਇੱਦਾਂ ਨਹੀਂ ਹੈਗਾ ਵੀ ਜੋ ਹੋ ਗਿਆ ਸੋ ਹੋ ਗਿਆ। ਇਹਨਾਂ ਨੇ ਬਹੁਤ ਕੁਛ ਬੋਲਿਆ। ਚਲੋ, ਉਹ ਮੇਰਾ ਕਹਿਣ ਦਾ ਮਤਲਬ ਹੈਗਾ ਕਿ ਕਿਉਂਕਿ ਇੱਕ ਲੰਬਾ ਸਮਾਂ ਹੋ ਗਿਆ, ਔਰ ਇੱਕ ਗੱਲ ਇਹ ਵੀ ਹੈਗੀ ਹੈ ਕਿ ਆਪਾਂ ਪੰਜਾਬ ਨੇ ਉਹਨਾਂ ਨੂੰ ਕਿੰਨੀ ਇਲੈਕਸ਼ਨ ਦਾ ਜਿਤਾ ਚੁੱਕੇ ਹਾਂ। ਹੁਣ ਤੁਹਾਡੇ ਮੇਰੇ ਵਰਗੇ ਦੇ ਬੋਲਣ ਨਾਲ ਕੀ ਫਰਕ ਪੈਂਦਾ ਉੱਥੇ ਵਿੱਚ? ਜੇ ਪੰਜਾਬ ਇੰਨਾ ਹੀ, ਜਿਵੇਂ ਕਹਿੰਦੇ ਆ ਕਿ ਪੰਜਾਬ ਬਹੁਤ ਇੱਜ਼ਤਦਾਰ ਹੈਗਾ, ਜੇ ਇੰਨਾ ਇੱਜ਼ਤਦਾਰ ਹੁੰਦਾ ਨਾ, ਅਣਖੀ ਹੁੰਦਾ ਤੇ ਇੱਜ਼ਤਦਾਰ ਹੁੰਦਾ, ਤੇ ਫਿਰ ਇਹਨਾਂ ਨੂੰ ਵੋਟਾਂ ਨਾ ਪਾਉਂਦਾ, ਜਿਹਨਾਂ ਨੂੰ ਅੱਜ ਕੋਰਟ ਨੇ ਵੀ ਕਹਿਤਾ ਕਿ ਹਾਂ ਵਾਕਿਆ ਤੁਸੀਂ ਜਿਹੜੇ ਹੈਗੇ ਆ ਕਨਵਿਕਟ ਕੀਤਾ ਉਹਨਾਂ ਨੂੰ ਔਰ ਤੁਸੀਂ ਉੱਥੇ ਮਰਡਰ ਕੀਤੇ।
ਅਣਖੀ। ਇਹਦੇ ਵਿੱਚ ਇਹਦੇ ਤਾਂ ਚੇਤਾ ਹੀ ਭੁੱਲ ਗਿਆ ਜੀ, ਜਿਵੇਂ ਆਪਣੀ ਭਾਸ਼ਾ 'ਚ ਗੱਲ ਕਰੀਏ ਵੀ ਇਹਨਾਂ ਨੂੰ ਤਾਂ ਆਪਾਂ ਕਾਂਗਰਸ ਵਾਲਿਆਂ ਦੀ ਤਾਂ ਗੱਲ ਹੀ ਨਹੀਂ ਕਰੀ, ਇਹਨਾਂ ਨੂੰ ਤਾਂ ਜ਼ੀਰੋ ਆਈ ਹੈ ਜੀ ਸੱਚ।
ਹਾਂ, ਇਹ ਉਹ ਜ਼ੀਰੋ ਫਿਰ ਇਹਨਾਂ
ਜ਼ੀਰੋ ਵੀ ਨਹੀਂ ਆਈ ਉੱਦਾਂ ਤਾਂ ਜੇ ਦੇਖਿਆ ਜਾਵੇ।
ਔਰ ਜ਼ੀਰੋ ਫਿਰ ਇਸ ਕਰਕੇ ਆਉਣੀ ਸੀਗੀ ਕਿਉਂਕਿ ਇਹਨਾਂ ਦੀ ਜਿਹੜੀ ਸਿੱਧੂ ਸਾਹਿਬ, ਦੇਖੋ ਕਈ ਵਾਰੀ ਨਾ ਤੁਸੀਂ ਜਦੋਂ ਅਸੈਸ ਕਰਦੇ ਹੋ ਉਦੋਂ ਕਰਨਾ ਤਾਂ ਦੋਨਾਂ ਨੂੰ ਹੀ ਹੁੰਦਾ ਹੈ, ਪਰ ਕਿਉਂਕਿ ਭਾਰਤੀ ਜਨਤਾ ਪਾਰਟੀ ਇੰਨੀ ਕੁ ਡੋਮੀਨੇਟ ਹੋ ਚੁੱਕੀ ਹੈ ਇੰਡੀਆ 'ਚ ਕਿ ਉਸ ਨੂੰ ਹਰਾਉਣਾ ਮੁਸ਼ਕਲ ਹੋਣਾ ਪਿਆ ਹੈ।
ਜੀ
ਦੂਸਰਾ ਉਹਦੇ 'ਚ ਹੋਇਆ ਪਿਆ ਵੀ ਜਿਹੜਾ ਉਹਦੇ ਆਪੋਜੀਸ਼ਨ ਵਾਲੇ ਹੈਗੇ ਆ, ਇਹ ਲੀਡਰ ਜਿਹੜੇ ਹੈਗੇ ਆ, ਇਹ ਲੀਡਰ ਨਹੀਂ ਹੈਗੇ। ਮੈਂ ਰਾਹੁਲ ਗਾਂਧੀ ਨੂੰ ਕੋਈ ਲੀਡਰ ਨਹੀਂ ਸਮਝਦਾ, ਕਿਉਂਕਿ ਦੇਖੋ ਮੈਨੂੰ ਤਾਂ ਨਹੀਂ ਸਮਝ ਲੱਗੀ ਕਿ ਇਹ ਕਹਿਣਾ ਕੀ ਚਾਹੁੰਦਾ ਹੈ, ਮੈਨੂੰ ਨਹੀਂ ਸਮਝ ਲੱਗੀ।
ਜ਼ਾਹਰ ਹੈ ਜੀ।
ਠੀਕ ਹੈ, ਜੇ ਮੈਨੂੰ ਨਹੀਂ ਸਮਝ ਲੱਗਦੀ ਤਾਂ ਮਤਲਬ ਮੇਰੇ ਵਰਗੇ ਬਹੁਤ ਸਾਰੇ ਹੋਰ ਹੋਣੇ ਜਿਨ੍ਹਾਂ ਨੂੰ ਨਹੀਂ ਸਮਝ ਲੱਗਦੀ ਹੋਣੀ। ਭਾਈ ਜਿਨ੍ਹਾਂ ਨੂੰ ਸਮਝ ਲੱਗਦੀ ਉਹ ਜ਼ਰੂਰ ਇਹਨਾਂ ਨੂੰ ਵੋਟਾਂ ਪਾਓ, ਮੈਨੂੰ ਤਾਂ ਨਹੀਂ ਸਮਝ ਲੱਗੀ ਵੀ ਉਹ ਕਹਿਣਾ ਕੀ ਚਾਹੁੰਦਾ ਹੈ, ਉਹ ਇੰਡੀਆ ਬਾਰੇ ਕੀ ਕਹਿਣਾ ਚਾਹੁੰਦਾ ਹੈ। ਉਹਨੂੰ ਲੋਕ ਯੰਗ ਕਹਿੰਦੇ ਆ। ਹੁਣ ਯੰਗ ਬੰਦਾ ਵੀ ਜਿਹੜਾ ਹੈਗਾ ਉਹ ਅਜੇ ਤੱਕ ਹਿੰਦੂ, ਮੁਸਲਮਾਨ, ਸਿੱਖ, ਈਸਾਈ, SC, BC, OC, TC ਦੀਆਂ ਗੱਲਾਂ ਕਰੇ, ਤੇ ਜਦੋਂ ਕਿ ਰਾਹੁਲ ਗਾਂਧੀ ਨੂੰ ਗੱਲ ਕਰਨੀ ਚਾਹੀਦੀ ਹੈ ਕਿ ਦੋ ਚੀਜ਼ਾਂ ਦੀ, ਜਿਹੜੀ ਹੈਲਥ ਐਂਡ ਐਜੂਕੇਸ਼ਨ ਦੇਸ਼ ਦੀ ਬਣਾਉਣੀ ਕਿਵੇਂ ਹੈ। ਤੇ ਇਹ ਤਾਂ ਕਦੀ ਟਰੈਕਟਰ ਤੇ ਚੜ੍ਹ ਜਾਂਦਾ ਹੈ, ਕਦੀ ਉਹ ਪਨੀਰੀ ਲਾਉਣ ਚੱਲ ਜਾਂਦਾ ਹੈ, ਕਦੀ ਉਹ ਹੋਰ ਹੀ ਕੱਛਾ ਪਾ ਕੇ ਤੁਰਿਆ ਫਿਰਦਾ। ਕੀ ਕੀ ਇਹੋ ਜਿਹੀਆਂ ਗੱਲਾਂ ਦੇ ਨਾਲ ਇਹਦੇ ਨਾਲ ਕੋਈ ਦੇਸ਼ ਤਰੱਕੀ ਹੋਣੀ ਹੈ?
ਜੀ।
ਦੇਸ਼ ਤਰੱਕੀ ਹੋਣੀ ਹੈ, ਤੁਸੀਂ ਕਿਸੇ ਪਾਲਿਸੀ ਮੈਟਰ ਤੇ ਗੱਲ ਕਰੋ। ਤੇ ਮੈਂ ਤਾਂ ਕਦੀ ਇਹਦੀ ਪਾਲਿਸੀ ਮੈਟਰ ਤੇ ਕਦੀ ਗੱਲ ਕਰਦੇ ਦੇਖੇ ਨਹੀਂ। ਔਰ ਜਿਹੜੇ ਪਿੱਛੇ ਵਾਲੇ ਬੈਠੇ ਹੋ ਗਏ ਨੇ ਉਹ ਜੋ ਕੁਛ ਬੋਲਦਾ ਤੇ ਉਹਦੇ ਤੇ ਤਾੜੀਆਂ ਮਾਰੀ ਜਾਂਦੇ ਨੇ। ਫਿਰ ਤੁਸੀਂ ਦੱਸੋ। ਔਰ ਸਭ ਤੋਂ ਵੱਡੀ ਸਾਡੀ ਜਿਹੜੀ ਹੈਗੀ ਹੈ ਤਰਾਸਦੀ, ਕਿ ਇਸ ਦੇਸ਼ ਦੀ ਨੀਤੀ ਤੇ, ਸਾਰੀ ਨੀਤੀ ਤੇ ਮਾਂ, ਧੀ ਤੇ ਪੁੱਤਰ ਬੋਲਦੇ ਨੇ। ਜਿਵੇਂ ਪੰਜਾਬ ਦੇ ਵਿੱਚ ਬੋਲਦੇ ਸੀ, ਪਿਓ, ਪੁੱਤਰ, ਨੂੰਹ, ਨੂੰਹ ਦਾ ਭਰਾ ਤੇ ਜਵਾਈ। ਆ ਪੰਜ ਸੀਗੇ ਅਕਾਲੀ ਦਲ ਵਾਲੇ।
ਜੀ ਜੀ
ਤੇ ਫਿਰ ਇਹੋ ਜਿਹੇ ਬੰਦੇ ਨੇ ਸੱਤਿਆਨਾਸ਼ ਹੀ ਕਰਨਾ, ਹੋਰ ਕੀ ਕਰਨਾ ਉਹਨੇ? ਉਹ ਦੇਸ਼ ਦਾ ਕਰ ਦੇਣਗੇ, ਇਹਨਾਂ ਨੇ ਸਟੇਟ ਦਾ ਕਰਤਾ। ਅਕਾਲੀ ਦਲ ਨੇ ਪੰਜ ਬੰਦੇ ਜੇ ਤੁਸੀਂ ਮਿਨਿਸਟਰ ਬਣਾ ਕੇ ਵਿੱਚ, ਅਜੇ ਤੱਕ ਹੋਰ ਵੀ ਰਿਸ਼ਤੇਦਾਰ ਸੀਗੇ ਇਹਨਾਂ ਦੇ, ਜੇ ਤੁਸੀਂ ਉਹਨਾਂ ਨੂੰ ਮਿਨਿਸਟਰ ਬਣਾ ਕੇ ਹੀ ਸਾਰੇ ਪੰਜਾਬ ਨੂੰ ਚਲਾਉਣਾ ਹੈ ਤੇ ਉੱਥੋਂ ਤਿੰਨ ਬੰਦਿਆਂ ਨੇ ਸਾਰੇ ਭਾਰਤ ਨੂੰ ਚਲਾਉਣਾ ਹੈ, ਤਾਂ ਫਿਰ ਲੋਕ ਤੁਹਾਡੇ ਮਗਰ ਕਿੰਨੀ ਕੁ ਦੇਰ ਲੱਗੇ ਰਹਿਣਗੇ?
ਹੂੰ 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 ਜੀ।
ਇਹ ਇੱਕ ਬਹੁਤ ਵੱਡਾ ਇਸ਼ੂ ਹੈ। ਲੋਕ ਇੰਨੇ ਬੇਵਕੂਫ ਨਹੀਂ ਹੈਗੇ।
ਕਾਂਗਰਸ ਨੂੰ ਲਗਭਗ ਪੂਰੇ ਇੰਡੀਆ 'ਚ ਹੀ ਬਾਏ ਬਾਏ ਹੋ ਗਈ ਕਿ ਹੈ ਹੋਪ ਕੋਈ ਅਜੇ?
ਉਹਦੇ 'ਚ ਜੇ ਹੁਣ ਜਿੰਨੀਆਂ ਸਟੇਟਾਂ ਦੇ ਵਿੱਚ ਹੋਈ ਹੈ, ਉੱਥੇ ਜੋ ਹੁਣ ਦੀ ਘੜੀ ਇਹਨਾਂ ਦਾ ਮਾੜਾ ਹਾਲ ਹੋ ਰਿਹਾ, ਤੁਹਾਡੇ ਆਪਣੇ ਨਾਲ ਹਿਮਾਚਲ ਖੜ੍ਹਾ ਹੈ, ਉੱਧਰ ਕਰਨਾਟਕਾ ਦਾ ਕੀ ਹਾਲ ਹੋ ਪਿਆ, ਤੇਲੰਗਾਨਾ ਬਹੁਤ ਦੂਰ ਹੈ, ਇਸ ਕਰਕੇ ਸਾਡੇ ਤੱਕ ਗੱਲਾਂ ਨਹੀਂ ਪਹੁੰਚਦੀਆਂ।
ਪਹੁੰਚਦੀਆਂ ਨਹੀਂ ਜੀ।
ਲੇਕਿਨ ਗੱਲਾਂ ਤਾਂ ਸਾਰੀਆਂ ਹੋਈ ਹੁੰਦੀਆਂ ਨੇ, ਕਿਉਂਕਿ ਫਰੀਬੀਜ਼ ਦੇ ਦੇ ਕੇ ਨਾ ਤੁਸੀਂ ਦੇਸ਼ ਨਹੀਂ ਚਲਾ ਸਕਦੇ।
ਜੀ।
ਇਹ ਤਾਂ ਦੇਖੋ, ਪ੍ਰਧਾਨ ਮੰਤਰੀ ਹੁਣਾਂ ਨੇ ਤਾਂ ਪਹਿਲਾਂ ਵੀ ਬੋਲਿਆ ਸੀਗਾ, ਸ਼੍ਰੀ ਨਰਿੰਦਰ ਮੋਦੀ ਨੇ ਪਹਿਲਾਂ ਵੀ ਬੋਲਿਆ ਸੀ ਕਿ ਫਰੀਬੀਜ਼ ਵਾਲਾ ਜਿਹੜਾ ਹੈਗਾ, ਭਾਵੇਂ ਉਹ ਆਪ ਫਸ ਜਾਂਦੇ, ਕਿਉਂਕਿ ਫਿਰ ਬਾਈ ਡਿਫਾਲਟ ਫਸ ਜਾਂਦੇ ਤੁਸੀਂ।
ਜੀ।
ਜੇ ਇਸ ਵਾਰੀ ਹੁਣ ਜਿਵੇਂ ਇਹਨਾਂ ਨੇ 2100 ਕਿਹਾ ਸੀ, ਕਿਹਾ ਹੀ ਸੀ, ਅਜੇ ਦਿੱਤਾ ਲੱਤਾ ਤਾਂ ਕੁਛ ਨਹੀਂ ਸੀ, ਉਹਨਾਂ ਨੂੰ 2500 ਕਹਿਣਾ ਪਿਆ।
ਹੂੰ ਹੂੰ ਕਹਿਣਾ ਪਿਆ।
ਜੇ ਉਹ ਨਾ ਕਹਿੰਦੇ ਫਿਰ 2100 ਵਾਲੇ ਦੇ ਜਾਂਦੇ।
ਹੂੰ
ਇੱਥੇ ਸਟੋਰੀ ਕੁਛ। ਅੱਜ ਇੰਡੀਆ ਦੇ ਵੋਟਰਸ ਨੂੰ ਵੀ ਸਮਝਣ ਦੀ ਜ਼ਰੂਰਤ ਹੈ ਕਿ ਫਰੀਬੀਜ਼ ਦੇ ਨਾਲ ਆਪਣਾ ਦੇਸ਼ ਨਹੀਂ ਚੱਲ ਸਕਦਾ, ਨਾ ਸਟੇਟ ਚੱਲ ਸਕਦੀ ਹੈ, ਨਾ ਦੇਸ਼ ਚੱਲਦਾ।
ਨਹੀਂ। ਹੂੰ
ਪਾਰਟੀ ਕੋਈ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਕੋਈ ਵੀ ਹੋਵੇ, ਜਿਹੜਾ ਮਰਜ਼ੀ ਹੋਵੇ, ਉਹ ਸਟੇਟ ਨਹੀਂ ਚੱਲ ਸਕਦੀ, ਫਰੀਬੀਜ਼ ਨਾਲ ਨਹੀਂ ਚੱਲ ਸਕਦੀ।
ਜੀ।
ਉਹਦੇ ਚੋਂ ਆਪਾਂ ਨੂੰ ਨਿਕਲਣਾ ਪਏਗਾ।
ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜਲਦੀ ਕਿਸੇ ਹੋਰ ਪ੍ਰੋਗਰਾਮ 'ਚ। Thank you.
India 'ਚ ਕਿ ਉਸ ਨੂੰ ਹਰਾਉਣਾ ਮੁਸ਼ਕਲ ਹੋਣਾ ਪਿਆ।
ਜੀ।
ਦੂਸਰਾ ਉਹਦੇ 'ਚ ਹੋਇਆ ਪਿਆ ਵੀ ਜਿਹੜਾ ਉਹਦੇ ਆਪੋਜੀਸ਼ਨ ਵਾਲੇ ਹੈਗੇ ਆ, ਇਹ ਲੀਡਰ ਜਿਹੜੇ ਹੈਗੇ ਆ, ਇਹ ਲੀਡਰ ਨਹੀਂ ਹੈਗੇ। ਮੈਂ ਰਾਹੁਲ ਗਾਂਧੀ ਨੂੰ ਕੋਈ ਲੀਡਰ ਨਹੀਂ ਸਮਝਦਾ, ਕਿਉਂਕਿ ਦੇਖੋ ਮੈਨੂੰ ਤਾਂ ਨਹੀਂ ਸਮਝ ਲੱਗੀ ਕਿ ਇਹ ਕਹਿਣਾ ਕੀ ਚਾਹੁੰਦਾ ਹੈ, ਮੈਨੂੰ ਨਹੀਂ ਸਮਝ ਲੱਗੀ।
ਹੂੰ ਹੂੰ ਜਾ ਹੂੰ
ਠੀਕ ਹੈ, ਜੇ ਮੈਨੂੰ ਨਹੀਂ ਸਮਝ ਲੱਗਦੀ ਤਾਂ ਮਤਲਬ ਮੇਰੇ ਵਰਗੇ ਬਹੁਤ ਸਾਰੇ ਹੋਰ ਹੋਣੇ ਜਿਨ੍ਹਾਂ ਨੂੰ ਨਹੀਂ ਸਮਝ ਲੱਗਦੀ ਹੋਣੀ। ਭਾਈ ਜਿਨ੍ਹਾਂ ਨੂੰ ਸਮਝ ਲੱਗਦੀ ਉਹ ਜ਼ਰੂਰ ਇਹਨਾਂ ਨੂੰ ਵੋਟਾਂ ਪਾਓ। ਮੈਨੂੰ ਤਾਂ ਨਹੀਂ ਸਮਝ ਲੱਗੀ ਵੀ ਉਹ ਕਹਿਣਾ ਕੀ ਚਾਹੁੰਦਾ ਹੈ, ਉਹ ਇੰਡੀਆ ਬਾਰੇ ਕੀ ਕਹਿਣਾ ਚਾਹੁੰਦਾ ਹੈ।
ਹੂੰ
ਉਹਨੂੰ ਲੋਕ ਯੰਗ ਕਹਿੰਦੇ ਆ। ਹੁਣ ਯੰਗ ਬੰਦਾ ਵੀ ਜਿਹੜਾ ਹੈਗਾ ਉਹ ਅਜੇ ਤੱਕ ਹਿੰਦੂ, ਮੁਸਲਮਾਨ, ਸਿੱਖ, ਈਸਾਈ, SC, BC, OC, TC ਦੀਆਂ ਗੱਲਾਂ ਕਰੇ, ਤੇ ਜਦੋਂ ਕਿ ਰਾਹੁਲ ਗਾਂਧੀ ਨੂੰ ਗੱਲ ਕਰਨੀ ਚਾਹੀਦੀ ਹੈ ਕਿ ਦੋ ਚੀਜ਼ਾਂ ਦੀ, ਜਿਹੜੀ ਹੈਲਥ ਐਂਡ ਐਜੂਕੇਸ਼ਨ ਦੇਸ਼ ਦੀ ਬਣਾਉਣੀ ਕਿਵੇਂ ਹੈ, ਤੇ ਇਹ ਤਾਂ ਕਦੀ ਟਰੈਕਟਰ ਤੇ ਚੜ੍ਹ ਜਾਂਦਾ ਹੈ, ਕਦੀ ਉਹ ਪਨੀਰੀ ਲਾਉਣ ਚੱਲ ਜਾਂਦਾ ਹੈ, ਕਦੀ ਉਹ ਹੋਰ ਹੀ ਕੱਛਾ ਪਾ ਕੇ ਤੁਰਿਆ ਫਿਰਦਾ।
ਹੂੰ
ਕੀ ਕੀ ਇਹੋ ਜਿਹੀਆਂ ਗੱਲਾਂ ਦੇ ਨਾਲ ਇਹਦੇ ਨਾਲ ਕੋਈ ਦੇਸ਼ ਤਰੱਕੀ ਹੋਣੀ ਹੈ?
ਜੀ।
ਦੇਸ਼ ਤਰੱਕੀ ਹੋਣੀ ਹੈ, ਤੁਸੀਂ ਕਿਸੇ ਪਾਲਿਸੀ ਮੈਟਰ ਤੇ ਗੱਲ ਕਰੋ। ਤੇ ਮੈਂ ਤਾਂ ਕਦੀ ਇਹਦੀ ਪਾਲਿਸੀ ਮੈਟਰ ਤੇ ਕਦੀ ਗੱਲ ਕਰਦੇ ਦੇਖੇ ਨਹੀਂ। ਔਰ ਜਿਹੜੇ ਪਿੱਛੇ ਵਾਲੇ ਬੈਠੇ ਹੋ ਗਏ ਨੇ, ਉਹ ਜੋ ਕੁਝ ਬੋਲਦਾ ਤੇ ਉਹਦੇ ਤੇ ਤਾੜੀਆਂ ਮਾਰੀ ਜਾਂਦੇ ਨੇ। ਫਿਰ ਤੁਸੀਂ ਦੱਸੋ। ਔਰ ਸਭ ਤੋਂ ਵੱਡੀ ਸਾਡੀ ਜਿਹੜੀ ਹੈਗੀ ਹੈ ਤਰਾਸਦੀ ਕਿ ਇਸ ਦੇਸ਼ ਦੀ ਨੀਤੀ ਉੱਤੇ, ਸਾਰੀ ਨੀਤੀ ਉੱਤੇ ਮਾਂ, ਧੀ ਤੇ ਪੁੱਤਰ ਬੋਲਦੇ ਨੇ, ਜਿਵੇਂ ਪੰਜਾਬ ਦੇ ਵਿੱਚ ਬੋਲਦੇ ਸੀ ਪਿਓ, ਪੁੱਤਰ, ਨੂੰਹ, ਨੂੰਹ ਦਾ ਭਰਾ ਤੇ ਜਵਾਈ।
ਜੀ। ਜੀ।
ਆ ਪੰਜ ਸੀਗੇ ਅਕਾਲੀ ਦਲ ਵਾਲੇ।
ਜੀ ਜੀ।
ਤੇ ਫਿਰ ਇਹੋ ਜਿਹੇ ਬੰਦੇ ਨੇ ਸੱਤਿਆਨਾਸ਼ ਹੀ ਕਰਨਾ, ਹੋਰ ਕੀ ਕਰਨਾ ਉਹਨੇ? ਉਹ ਦੇਸ਼ ਦਾ ਕਰ ਦੇਣਗੇ, ਇਹਨਾਂ ਨੇ ਸਟੇਟ ਦਾ ਕਰਤਾ। ਅਕਾਲੀ ਦਲ ਨੇ ਪੰਜ ਬੰਦੇ ਜੇ ਤੁਸੀਂ ਮਿਨਿਸਟਰ ਬਣਾ ਕੇ ਵਿੱਚ, ਅਜੇ ਤੱਕ ਹੋਰ ਵੀ ਰਿਸ਼ਤੇਦਾਰ ਸੀਗੇ ਇਹਨਾਂ ਦੇ, ਜੇ ਤੁਸੀਂ ਉਹਨਾਂ ਨੂੰ ਮਿਨਿਸਟਰ ਬਣਾ ਕੇ ਹੀ ਸਾਰੇ ਪੰਜਾਬ ਨੂੰ ਚਲਾਉਣਾ ਹੈ ਤੇ ਉੱਥੋਂ ਤਿੰਨ ਬੰਦਿਆਂ ਨੇ ਸਾਰੇ ਭਾਰਤ ਨੂੰ ਚਲਾਉਣਾ ਹੈ, ਤਾਂ ਫਿਰ ਲੋਕ ਤੁਹਾਡੇ ਮਗਰ ਕਿੰਨੀ ਕੁ ਦੇਰ ਲੱਗੇ ਰਹਿਣਗੇ?
ਹੂੰ ਹੂੰ ਹੂੰ। ਜੀ।
ਇਹ ਇੱਕ ਬਹੁਤ ਵੱਡਾ ਇਸ਼ੂ ਹੈ। ਲੋਕ ਇੰਨੇ ਬੇਵਕੂਫ ਨਹੀਂ ਹੈਗੇ।
ਕਾਂਗਰਸ ਨੂੰ ਲਗਭਗ ਪੂਰੇ ਇੰਡੀਆ 'ਚ ਹੀ ਬਾਏ ਬਾਏ ਹੋ ਗਈ ਕਿ ਹੈ ਹੋਪ ਕੋਈ ਹਜੇ?
<laughs> ਉਹਦੇ 'ਚ ਜੇ ਹੁਣ ਜਿੰਨੀਆਂ ਸਟੇਟਾਂ ਦੇ ਵਿੱਚ ਹੋਈ ਹੈ, ਉੱਥੇ ਜੋ ਹੁਣ ਦੀ ਘੜੀ ਇਹਨਾਂ ਦਾ ਮਾੜਾ ਹਾਲ ਹੋ ਰਿਹਾ, ਤੁਹਾਡੇ ਆਪਣੇ ਨਾਲ ਹਿਮਾਚਲ ਖੜ੍ਹਾ ਹੈ, ਉੱਧਰ ਕਰਨਾਟਕਾ ਦਾ ਕੀ ਹਾਲ ਹੋ ਪਿਆ, ਤੇਲੰਗਾਨਾ ਬਹੁਤ ਦੂਰ ਹੈ, ਇਸ ਕਰਕੇ ਸਾਡੇ ਤੱਕ ਗੱਲਾਂ ਨਹੀਂ ਪਹੁੰਚਦੀਆਂ।
ਪਹੁੰਚਦੀਆਂ ਨਹੀਂ ਜੀ।
ਲੇਕਿਨ ਗੱਲਾਂ ਤਾਂ ਸਾਰੀਆਂ ਉਹੀ ਹੁੰਦੀਆਂ ਨੇ, ਕਿਉਂਕਿ ਫਰੀਬੀਜ਼ ਦੇ ਦੇ ਕੇ ਨਾ ਤੁਸੀਂ ਦੇਸ਼ ਨਹੀਂ ਚਲਾ ਸਕਦੇ।
ਜੀ।
ਇਹ ਤਾਂ ਦੇਖੋ, ਪ੍ਰਧਾਨ ਮੰਤਰੀ ਹੁਣਾਂ ਨੇ ਤਾਂ ਪਹਿਲਾਂ ਵੀ ਬੋਲਿਆ ਸੀਗਾ, ਸ਼੍ਰੀ ਨਰਿੰਦਰ ਮੋਦੀ ਨੇ ਪਹਿਲਾਂ ਵੀ ਬੋਲਿਆ ਸੀ ਕਿ ਫਰੀਬੀਜ਼ ਵਾਲਾ ਜਿਹੜਾ ਹੈਗਾ, ਭਾਵੇਂ ਉਹ ਆਪ ਫਸ ਜਾਂਦੇ, ਕਿਉਂਕਿ ਫਿਰ ਬਾਈ ਡਿਫਾਲਟ ਫਸ ਜਾਂਦੇ ਤੁਸੀਂ।
ਜੀ।
ਜੇ ਇਸ ਵਾਰੀ ਹੁਣ ਜਿਵੇਂ ਇਹਨਾਂ ਨੇ 2100 ਕਿਹਾ ਸੀ, ਕਿਹਾ ਹੀ ਸੀ, ਅਜੇ ਦਿੱਤਾ ਲੱਤਾ ਤਾਂ ਕੁਛ ਨਹੀਂ ਸੀ, ਉਹਨਾਂ ਨੂੰ 2500 ਕਹਿਣਾ ਪਿਆ।
ਹੂੰ ਹੂੰ ਕਹਿਣਾ ਪਿਆ।
ਜੇ ਉਹ ਨਾ ਕਹਿੰਦੇ ਫਿਰ 2100 ਵਾਲੇ ਦੇ ਜਾਂਦੇ।
ਹੂੰ
ਇੱਥੇ ਸਟੋਰੀ ਕੁਛ। ਅੱਜ ਇੰਡੀਆ ਦੇ ਵੋਟਰਸ ਨੂੰ ਵੀ ਸਮਝਣ ਦੀ ਜ਼ਰੂਰਤ ਹੈ ਕਿ ਫਰੀਬੀਜ਼ ਦੇ ਨਾਲ ਆਪਣਾ ਦੇਸ਼ ਨਹੀਂ ਚੱਲ ਸਕਦਾ, ਨਾ ਸਟੇਟ ਚੱਲ ਸਕਦੀ ਹੈ, ਨਾ ਦੇਸ਼ ਚੱਲਦਾ।
ਨਹੀਂ। ਹੂੰ
ਪਾਰਟੀ ਕੋਈ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਕੋਈ ਵੀ ਹੋਵੇ, ਜਿਹੜਾ ਮਰਜ਼ੀ ਹੋਵੇ, ਉਹ ਸਟੇਟ ਨਹੀਂ ਚੱਲ ਸਕਦੀ, ਫਰੀਬੀਜ਼ ਨਾਲ ਨਹੀਂ ਚੱਲ ਸਕਦੀ।
ਜੀ।
ਉਹਦੇ ਚੋਂ ਆਪਾਂ ਨੂੰ ਨਿਕਲਣਾ ਪਏਗਾ।
ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜਲਦੀ ਕਿਸੇ ਹੋਰ ਪ੍ਰੋਗਰਾਮ 'ਚ। Thank you.